ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਅਸੀਂ ਪਹੁੰਚੇ ਹਾਂ ਮੂੰ ਪਿੰਡ ਦੇ ਵਿੱਚ। ਬਹੁਤ ਵੱਡਾ ਨਾਮ ਆ ਜਿਹੜਾ ਮੂੰ ਪਿੰਡ ਦਾ, ਕਿਉਂਕਿ ਹਰ ਇੱਕ ਕਮੈਂਟੇਟਰ ਕਈ ਵਾਰੀ ਤੁਸੀਂ ਇਹ ਨਾਮ ਸੁਣਿਆ ਪਿੰਡ ਦਾ ਕਿ ਪਾਰਸ ਮਾਨ ਕਰੀਨਾ ਫੋਕੀ ਸੌਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ, ਕਿਉਂਕਿ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ, ਇੱਕ ਬਹੁਤ ਵੱਡਾ ਚਿਹਰਾ। ਉਹ ਅੱਜ ਚਿਹਰੇ ਨੂੰ ਤੁਹਾਡੇ ਨਾਲ ਮੁਲਾਕਾਤ ਕਰਾਵਾਂ, ਕਿਉਂਕਿ ਪਿੰਡ ਦਾ ਨਾਮ ਬਹੁਤ ਵੱਡਾ ਬਣ ਚੁੱਕਿਆ। ਹਰੇਕ ਕਮੈਂਟੇਟਰ ਨੇ ਬਹੁਤ ਵਾਰੀ ਇਹ ਜਿਹੜਾ ਨਾਮ ਆਪਦੇ ਮੂੰਹੋਂ ਬੋਲ ਚੁੱਕਿਆ। ਉਹ ਕਿਹੜੀ ਸ਼ਖਸੀਅਤ ਆ, ਕਈ ਅੰਦਾਜ਼ਾ ਲਾ ਗਏ ਹੋਣਗੇ, ਕਈਆਂ ਨੂੰ ਪਤਾ ਹੋਣਾ, ਕਈਆਂ ਨੇ ਦੇਖਿਆ ਹੋਣਾ, ਕਈਆਂ ਨੇ ਸੁਣਿਆ ਹੋਣਾ। ਸੋ ਅੱਜ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ ਉਸ ਸ਼ਖਸੀਅਤ ਦੇ ਨਾਲ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਵੱਧ ਤੋਂ ਵੱਧ ਨਾਲੇ ਸ਼ੇਅਰ ਕਰਿਓ। ਆਜੋ ਆਪਾਂ ਬਾਈ ਦੇ ਘਰੇ ਚੱਲਦੇ ਆਂ, ਬਾਈ ਨਾਲ ਕਰਦੇ ਆਂ ਗੱਲਬਾਤ। ਆਜੋ ਕਿਰਾਂ। ਲੈ ਵੀ ਮਿੱਤਰੋ, ਆਪਾਂ ਬਾਈ ਕੋਲੇ ਪਹੁੰਚ ਗਏ, ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਵੀਡੀਓ ਨਾਲ ਜੁੜੇ ਰਹੋ ਤੁਸੀਂ। ਪਾਰਸ ਬਾਈ, ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ। ਹੋਰ ਪਾਰਸ ਬਾਈ ਕਿਵੇਂ?
ਸਭ ਵਧੀਆ।
ਠੀਕ ਹੋ? ਹੋਰ ਪਰਿਵਾਰ ਬਾਈ ਵਧੀਆ? ਲੈ ਬਾਈ ਆਪਾਂ ਬਾਈ ਕੋਲੇ ਆ ਗਏ, ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਲਵਾਂਗੇ ਨਜ਼ਾਰੇ। ਹੋਰ ਪਾਰਸ ਬਾਈ ਕਿਵੇਂ ਹੋ?
ਵਧੀਆ, ਮਿਹਰ ਆ ਮਾਲਕ ਦੀ।
ਕੀ ਕਹਿੰਦੇ ਜ਼ਿੰਦਗੀ?
ਜ਼ਿੰਦਗੀ ਵਧੀਆ, ਡਿਊਟੀ ਕਰੀ ਜਾਂਦੇ ਆ ਕੰਮ।
ਅੱਛਾ, ਲੈ ਵੀ ਬਾਈ ਆਪਾਂ ਬਾਈ ਕੋਲੇ ਪਹੁੰਚ ਗਏ, ਕਿਉਂਕਿ ਅਕਸਰ ਕਈ ਕਮੈਂਟੇਟਰ ਬੋਲਦੇ ਆ ਹਨਾ, ਮੂੰਹ ਪਿੰਡ ਦਾ ਬਹੁਤ ਵੱਡਾ ਨਾਮ ਆ, ਜਿਵੇਂ ਪਰ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਮੈਂ, ਬਾਈ ਦਾ ਕਬੱਡੀ ਨੂੰ ਬਹੁਤ ਵੱਡਾ ਸਹਿਯੋਗ ਆ। ਕਿਉਂਕਿ ਜੇ ਮੈਂ ਕਹਣਾ ਬਾਈ ਆਪਣੇ 100 ਕਮੈਂਟੇਟਰ 1000 ਕਮੈਂਟੇਟਰ ਹੋਣਾ ਤਾਂ 1000 ਦੇ ਵਿੱਚੋਂ 100 ਕਮੈਂਟੇਟਰ ਤੁਹਾਡੇ ਸ਼ੇਅਰ ਬੋਲਦਾ ਬੋਲਦਾ ਬਾਈ ਹਨਾ।
ਬੋਲਦਾ ਹਾਂ।
ਬਹੁਤ ਵੱਡਾ ਬਾਈ ਦਾ ਯੋਗਦਾਨ ਆ। ਕਿਉਂਕਿ ਯਾਰ ਅਕਸਰ ਮੈਨੂੰ ਕਈ ਬੰਦਿਆਂ ਦੇ ਮੈਸੇਜ ਆਉਂਦੇ ਆ ਵੀ ਯਾਰ ਸਾਡੇ ਮਾਲਵੇ ਦੇ ਕਈ ਬੰਦਿਆਂ ਦੇ ਬਹੁਤ ਵੱਡੇ ਨਾਮ ਆ, ਪਰ ਚਿਹਰਾ ਅੱਗੇ ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ ਬਾਈ? ਉਹ ਆਪਾਂ ਬਾਈ ਨਾਲ ਗੱਲਬਾਤਾਂ ਕਰਾਂਗੇ, ਜਾਣਾਂਗੇ ਬਾਈ ਕਾਰਨ ਕੀ ਆ। ਪਰ ਬਾਈ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਹੋ?
Thank you, ਧੰਨਵਾਦ ਤੁਹਾਡਾ ਬਈ ਆਏ ਹੋ।
ਕਈ ਵਾਰੀ ਪਾਰਸ ਬਾਈ ਸੋਚਦੇ ਆ, ਬਹੁਤ ਬੰਦੇ ਦੇ ਮੈਸੇਜ ਆਉਂਦੇ ਆ ਹਨਾ ਵੀ ਕਈ ਐਡੇ ਐਡੇ ਚਿਹਰੇ ਲੁਕੇ ਹੋਏ ਆ, ਉਹ ਕਿਉਂ ਨਹੀਂ ਅੱਗੇ ਆ ਰਹੇ ਬਾਈ, ਕਾਰਨ ਕੀ ਹੈ ਤੁਹਾਡੇ ਹਿਸਾਬ ਨਾਲ?
ਕਾਰਨ ਨਾ ਜਦੋਂ ਆਪਾਂ ਕਿਸੇ ਚੀਜ਼ ਤੋਂ ਦੂਰ ਹੁੰਨੇ ਆ ਉਦੋਂ ਆਪਾਂ ਨੂੰ ਉਹ ਚੀਜ਼ ਬਾਰੇ ਕੁਝ ਨਹੀਂ ਪਤਾ ਹੁੰਦਾ।
ਓਕੇ ਬਾਈ।
ਜਦੋਂ ਆਪਾਂ ਨੇੜੇ ਹੁੰਨੇ ਆ ਉਦੋਂ ਬਹੁਤ ਕੁਝ ਪਤਾ ਲੱਗ ਜਾਂਦਾ। ਜਾਂ ਮੰਨ ਲਓ ਇੱਕ ਹੋਰ ਚੀਜ਼ ਆ ਵੀ ਪਹਿਲਾਂ ਪਹਿਲਾਂ ਮਨ 'ਚ ਐ ਹੁੰਦਾ ਸੀ ਵੀ ਕੋਈ ਬੋਲੇ, ਕੱਟੀਏ, ਸਟੇਟਸ ਲਾਈਏ, ਸਟੇਟਸ ਪਾਈਏ। ਜਿਹੜਾ ਹੋਣਾ ਹੁਣ ਉਹ ਇੱਕ ਤਰ੍ਹਾਂ ਨਾਲ ਮਤਲਬ ਚਾਅ ਜਿਹਾ ਓਨਾ ਰਿਹਾ ਨਹੀਂ।
ਕਾਰਨ ਕੀ ਹੈ ਬਾਈ, ਕਿਉਂ ਨਹੀਂ ਰਿਹਾ ਚਾਅ?
ਕਾਰਨ ਮੇਰਾ ਜਿਹੜਾ ਕਾਰਨ ਆ, ਮੇਰੇ ਤਾਂ ਜਦੋਂ ਫਾਦਰ ਸਾਹਿਬ ਚਲੇ ਗਏ, ਉਹਨਾਂ ਦੀ ਡੈਥ ਹੋ ਗਈ ਸੀ।
ਵਾਹਿਗੁਰੂ।
ਉਦੋਂ ਬਾਅਦ ਚ ਜਾਣੀ ਮੈਂ ਦੇਖ ਲਿਆ ਵੀ ਯਾਰ ਕੁਛ ਨਹੀਂ ਹਨਾ, ਮੇਰਾ ਕੰਮ ਹੁਣ ਮੇਰੀ ਡਿਊਟੀ, ਆਪਾਂ ਗਹਿਲਾਂ ਪਿੰਡ ਬੈਠੇ ਆ ਤੇ ਮੈਂ ਆਪਦੇ ਕੰਮ ਤੱਕ ਯਾਰ ਬਸ ਮਤਲਬ ਰੱਖਦਾ, ਆਪਦਾ ਕੰਮ ਹੀ ਕਰਦਾ, ਲਿਖ ਕੇ ਮੈਂ ਭੇਜਦਾ।
ਓਕੇ।
ਦੂਜੀ ਗੱਲ ਆ, ਆਪਾਂ ਕਮਾਈ ਨਹੀਂ ਕੋਈ ਕਰੀ ਕਬੱਡੀ ਤੋਂ, ਕੋਈ ਨਹੀਂ ਕਹਿ ਸਕਦਾ ਕੋਈ ਵੀ ਬੰਦਾ। ਜਾਂ ਕਿ ਨਵੇਂ ਵੀ ਮੁੰਡੇ ਮੈਨੂੰ ਕਹਿੰਦੇ ਆ, ਮੈਨੂੰ ਆਫਰ ਵੀ ਆਏ ਆ ਯਾਰ ਪੈਸਿਆਂ ਬਾਰੇ ਬਈ ਮੈਂ ਕਿਹਾ ਨਹੀਂ ਵੀ ਆਪਾਂ ਨਹੀਂ ਹਨਾ, ਕਹਿਣਾ ਤਾਂ ਮਾਂ ਖੇਡ, ਪਰ ਕਮਾਈ ਕਾਹਦੀ।
ਓਕੇ ਬਾਈ। ਓਕੇ।
ਤੇ ਜਣੀ ਤਾਂ ਕਰਕੇ ਮੈਂ ਤਾਂ ਪਿੱਛੇ ਮੇਰਾ ਉਦੋਂ ਅੰਦਰੋਂ ਮਨ ਜਿਹਾ ਭਰ ਗਿਆ। ਜਾਂਦੇ ਆ ਉੱਥੇ ਗੋਬਿੰਦਪੁਰੇ ਜਾ ਕੇ ਆਇਆ, ਮਾਲੇ ਦੇ ਪਿੰਡ, ਮੋਹਰ ਸਿੰਘ ਵਾਲੇ ਵੀ ਗਿਆ ਮੈਂ, ਉਹ ਦੀਪੂ ਦੇ ਮਣੀ ਗਿੱਲ ਨੇ ਭਾਈ ਆਪਣਾ, ਉਹਨੇ ਕਿਹਾ ਸੀ, ਉਹਦੇ ਰਵੀ ਵੀ ਮਿਲਿਆ ਸੀ, ਪਾਦੜੇ ਵਾਲਾ ਸੋਨੀ ਸੀ ਭਰਾ ਨੇ ਆਪਣੇ, ਜਿੱਥੇ ਹੈਗੇ।
ਅੱਛਾ ਬਾਈ। ਹਾਂ, ਤੁਹਾਡਾ ਸਨਮਾਨ ਹੋਇਆ ਸੀ ਉਹਦੇ। ਹਾਂ।
ਜੱਗੂ ਵੀ ਆਇਆ ਸੀ ਸਾਡੇ ਕੋਲ, ਸਾਨੂੰ ਮਿਲਣ ਆਇਆ ਸੀ ਇੱਥੇ ਆਪ ਆਪਣੇ ਕੋਲੇ ਆ ਕੇ ਗਿਆ ਜੱਗੂ ਜਾਣ ਤੋਂ ਪਹਿਲਾਂ।
ਓਕੇ। ਓਕੇ ਬਾਈ।
ਹੁਣ ਜੱਗੂ ਕੋਲੇ ਵੀ ਜਾ ਕੇ ਆਉਣਾ, ਉਹਦਾ ਆਪਰੇਸ਼ਨ ਹੋਇਆ। ਐ ਨਹੀਂ ਗੱਲ ਆ ਵੀ ਭਰਾਵਾਂ ਨਾਲੋਂ ਟੁੱਟ ਗਏ ਹੈਗੇ ਆ, ਜਾਣੀ ਉਹਨਾਂ ਜ਼ਿਆਦਾ ਅੱਗੇ ਨਹੀਂ ਆਈਦਾ। ਜੇ ਟੂਰਨਾਮੈਂਟ ਤੇ ਦੇਖਣ ਵੀ ਜਾਈਦਾ ਕਿਤੇ, ਕੋਈ ਬੋਲੀ ਵੀ ਜਾਂਦਾ ਤਾਂ ਵੀ ਉਹਦੇ ਸਾਹਮਣੇ ਨਹੀਂ, ਟਰਾਲੀ 'ਚ ਖੜ ਕੇ ਟੂਰਨਾਮੈਂਟ ਕਬੱਡੀ ਦੇਖ ਲੈਣੀ ਆ ਤੇ ਉਹ ਪਿੱਛੇ ਹੀ ਮੁੜ ਆਉਣਾ, ਬਸ ਐਂ ਜੀ ਹੋਇਆ।
ਕਈਆਂ ਦੇ ਬਾਈ ਮੈਂ ਦੇਖਿਆ ਮੈਸੇਜ ਆਉਂਦੇ ਆ, ਕਈ ਵਾਰੀ ਗੱਲਬਾਤ ਚੱਲਦੀ ਹਨਾ, ਜਦੋਂ ਤੁਹਾਡਾ ਕੋਈ ਸ਼ੇਅਰ ਬੋਲਿਆ ਜਾਂਦਾ, ਇੱਕ ਤੁਹਾਡਾ ਸ਼ੇਅਰ ਬਹੁਤ ਮਕਬੂਲ ਹੋਇਆ ਹਨਾ ਆਪਣਾ, ਚਲੋ ਲੱਖੀ ਵੀਰਾ, ਚਲੋ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ।
ਮੈਂ ਹੁਣ ਲੱਖੀ ਕਰਕੇ ਕਿੱਡਾ ਘਾਟਾ ਪੈ ਗਿਆ।
ਹਾਂ ਬਾਈ, ਉਹ ਲੱਖੀ ਇੱਕ ਇਦਾਂ ਦਾ ਭਰਾ ਹਨਾ, ਉਹ ਮੈਂ ਦੇਖਿਆ ਵੀ ਤੁਹਾਡੇ ਬਹੁਤ ਦਿਲ ਦੇ ਕਰੀਬ ਸੀ ਬਾਈ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਾਕੀ ਤੁਹਾਡੇ ਹੋਰ ਵੀ ਬਾਕੀ ਕੰਪਿਊਟਰ ਸਾਰੇ ਕਰੀਬ ਨੇ।
ਉਹ ਲੱਖੀ 'ਚ ਪਤਾ ਕੀ ਗੁਣ ਸੀ, ਦੇਖ ਜਿਉਂਦੇ ਆ ਇਕੱਠੇ ਰਹਿੰਦੇ, ਲੜਦੇ ਹੀ ਹੁੰਦੇ ਆ ਭਰਾ, ਚੱਲ ਪੈਂਦਾ ਕੰਮ।
ਹਾਂ ਬਾਈ, ਚੱਲ ਪੈਂਦਾ।
ਉਹ ਮਨਾ ਲੈਂਦਾ ਸੀ ਬੰਦੇ ਨੂੰ ਯਾਰ।
ਉਹਦਾ ਢੰਗ ਹੀ ਵੱਖਰਾ ਹੀ ਬਾਈ।
ਹਾਂ ਉਹ
ਇੱਕ ਉਹਦਾ ਜਾਣ ਜਾਣ ਕਹਿਣਾ, ਜਾਣ ਤੂੰ ਐ, ਜਾਣ ਤੂੰ ਐ ਬਾਬੇ, ਉਹ ਬਹੁਤ ਘੈਂਟ ਲੱਗਦਾ ਜੀ।
ਹਾਂ, ਤੇ ਉਹਨੇ ਕਦੇ ਲੰਘਣਾ ਇੱਥੋਂ ਮਹਿਲ ਕਲਾਂ ਤੋਂ, ਉਹਨਾਂ ਦੇ ਡੈਡੀ ਵੀ ਦੱਸਦੇ ਹੁੰਦੇ ਆ, ਤੇ ਉਹ ਕਹਿੰਦੇ ਵੀ ਉਹਨੇ ਕਹਿਣਾ ਵੀ ਮੈਂ ਪਾਰਸ ਕੋਲੇ ਖੜ ਕੇ ਆਊਂ।
ਓਕੇ।
ਜੇ ਉਹਨੇ ਜਾਣਾ ਇੱਥੋਂ ਕਿਤੇ ਨੇੜੇ ਤੇੜੇ ਦੀ, ਉਹਨੇ ਮੈਨੂੰ ਘਰੋਂ ਲੈ ਕੇ ਜਾਣਾ। ਜਿਵੇਂ ਉਦੋਂ ਜਿਹੜਾ ਇਨਸੀਡੈਂਟ, ਮੈਂ 5 ਤਰੀਕ ਨੂੰ ਮੇਰੀ ਗੱਲ ਹੋਈ ਆ, 5 ਤਰੀਕ ਨੂੰ ਮਸੀਤਾਂ ਟੂਰਨਾਮੈਂਟ ਸੀ 8 ਤਰੀਕ ਦਾ।
ਹਾਂ ਬਾਈ, ਹਾਂ।
ਮੈਨੂੰ ਕਹਿੰਦਾ ਆਪਾਂ ਉੱਥੇ ਚੱਲਾਂਗੇ, ਜਨਮ ਦਿਨ ਮਨਾਵਾਂਗੇ। ਮੈਂ 8 ਤਰੀਕ ਨੂੰ ਉਹਨੂੰ ਫੋਨ ਨਹੀਂ ਕਰਿਆ। ਮੈਂ ਸੋਚਿਆ, ਮੈਂ ਕਿਹਾ ਜੇ ਲੱਖੀ ਲੈ ਗਿਆ, ਲੱਖੀ ਨੇ ਮੁੜਨ ਨਹੀਂ ਦੇਣਾ ਵੀ ਘਰੇ ਸਰਦਾ ਨਹੀਂ।
ਓਕੇ।
ਮੈਂ ਆਪ ਹੀ ਗੱਡੀ ਚੱਕ ਕੇ ਚਲਿਆ ਗਿਆ, ਉੱਥੇ ਜਾ ਕੇ ਮੈਨੂੰ ਪਤਾ ਲੱਗਿਆ। ਹਮੀਦੀ ਆਉਣਾ ਸੀ, ਉਹਨੇ ਆਇਆ ਨਹੀਂ ਫਿਰ।
ਹਾਂ ਬਾਈ, ਉਮੀਦ ਆਇਆ।
ਉਦੋਂ 2-3 ਕੁ ਦਿਨਾਂ ਦੇ ਵਿੱਚ ਚੱਕਰ ਪਿਆ। ਉਹ ਨੁਕਸਾਨ ਨਹੀਂ, ਬੜਾ ਵੱਡਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਵੱਡਾ।
ਕੱਟ ਸਾਡੀ ਖੇਡ ਕਬੱਡੀ ਨੂੰ ਘਵਾਟਾ ਪਿਆ ਕੱਟੇ।
ਮੈਨੂੰ ਆਪ ਬਹੁਤ ਵੱਡਾ ਘਾਟਾ ਪਿਆ। ਚੱਕਰ ਪਤਾ ਕੀ ਆ, ਪਹਿਲਾਂ ਜਦੋਂ ਹੁਣ ਬੋਲਦੇ ਸੀ ਹਨਾ, ਬਹੁਤ ਅਮਰੀਕ ਵੀ ਬੋਲਦਾ ਸੀ ਭਰਾ, ਚੱਲ ਬੋਲਦਾ ਹੀ ਆ ਹੁਣ ਵੀ, ਉਹ ਦੱਸਣਾ ਪੈਂਦਾ ਸੀ ਵੀ ਯਾਰ ਮੈਂ ਉਹ ਪਾਰਸ ਹਾਂ।
ਹਾਂ,
ਲੱਖੀ ਨੇ ਉਹ ਚੀਜ਼ ਬਣਾਤੀ ਸੀ, ਹੁਣ ਦੱਸਣ ਦੀ ਲੋੜ ਨਹੀਂ,
ਵੀ ਪਾਰਸ ਕੌਣ ਆ?
ਕਿਉਂਕਿ ਲੱਖੀ ਨੂੰ ਮੈਂ ਕਹਿਣਾ ਵੀ ਪਰਸਨਲੀ ਕਹਿਣਾ, ਪ੍ਰਮਾਤਮਾ ਦੀ ਦਿੱਤੀ ਦਾਨ ਆ, ਦੇ ਦਾਤ ਆ ਨਾ ਕਲਮ ਤਾਂ ਤੇ ਬਈ, ਪਰ ਉਹਨੂੰ ਮੈਂ ਬਹੁਤ ਉੱਚਾ ਚੱਕਿਆ ਸੀ ਬਾਈ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ।
ਹਾਂ ਕਲਮ ਬਾਈ। ਹਾਂ ਬਾਈ,
ਉਹਨੂੰ ਮੈਂ ਕਹਿਣਾ ਲੱਖੀ ਬਸ ਤੂੰ ਹੀ ਪਾਈ ਚੱਲ ਆਪਦਾ, ਨਵੇਂ ਤੋਂ ਨਵੇਂ, ਵਧੀਆ ਤੋਂ ਵਧੀਆ।
ਰਵੀ ਦਾ ਕਿੱਡਾ ਕੁ ਸਹਿਯੋਗ ਹੈ ਬਾਈ, ਕਿਉਂਕਿ ਰੀਲਾਂ ਕੱਟ ਕੱਟ ਪੈਂਦੀਆਂ ਨਾ।
ਰਵੀ ਤਾਂ ਯਾਰ ਰਵੀ ਹੋਈ ਆ, ਉਹਨੂੰ ਨੌਲੇਜ ਬੜੀ ਜ਼ਿਆਦਾ ਆ।
ਹਾਂ, ਰਵੀ ਨੂੰ, ਰਵੀ ਸਰੋਏ ਬਹੁਤ ਘੈਂਟ ਪਾਉਂਦਾ।
ਹਾਂ, ਲੱਖੀ ਦੀਆਂ ਪਹਿਲਾਂ ਬਣਾਉਣ ਰਵੀ ਲੱਗਿਆ, ਤੇ ਉਹਦੇ ਉਹੀ ਗੱਲ ਆ ਨਾ, ਲਾਲਚ ਉਹਦੇ ਚ ਵੀ ਹੈ, ਨਾਲੇ ਗਰੀਬ ਘਰੋਂ ਉਹ ਤਾਂ ਕੋਈ ਲਾਲਚ ਨਹੀਂ ਉਹਨੂੰ।
ਓਕੇ। ਹਾਂ, ਕੋਈ ਲਾਲਚ ਨਹੀਂ, ਬੰਦਾ ਬਹੁਤ ਘੈਂਟ ਬਾਈ।
ਜਾਂ ਉਹ ਬੰਦੇ ਘੈਂਟ ਹੀ ਹੁੰਦੇ ਆ ਜਿਹੜੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ, ਹਨਾ।
ਠੀਕ ਹੈ ਬਾਈ।
ਲਾਲਚ ਉਹ ਤਾਂ ਉਹ ਹੋਰ ਹਿਸਾਬ ਦਾ ਬੰਦਾ ਰਵੀ।
ਓਕੇ।
ਰਵੀ ਨੂੰ ਤੁਸੀਂ ਅੱਜ ਤੋਂ 10 ਸਾਲਾਂ ਨੂੰ ਵੀ ਨਹੀਂ ਕਹਿ ਸਕਦੇ ਵੀ ਉਹ ਕਿਸੇ ਟਾਈਮ ਸਾਡੇ ਨਾਲ ਗੱਲ ਕਰ ਗਿਆ ਸੀ।
ਉਹ ਨਹੀਂ, ਮੈਂ ਵੀ ਬਹੁਤ ਵੱਡਾ ਉਹਦਾ ਵਰਤਦਾ ਬਾਈ ਉਹ ਬੰਦੇ ਨਾਲ, ਪਰ ਉਹ ਬੰਦੇ ਦਾ ਜਦ ਇੱਕ ਬਾਈ ਲਿਖਣ ਦਾ ਕਿਵੇਂ ਆਇਆ ਸੋ ਮਨ ਦੇ ਵਿੱਚ ਵੀ ਇਹ ਆਪਾਂ ਇਹ ਚੀਜ਼ ਲਿਖੀਏ? ਤੁਸੀਂ ਗਾਣੇ ਗੁਣੇ ਵੀ ਲਿਖਿਆ ਬਾਈ ਪਹਿਲਾਂ?
ਨਹੀਂ, ਲਿਖਦਾ ਤਾਂ ਮੈਂ ਪਹਿਲਾਂ ਤੋਂ ਹੀ ਆ ਗੀਤ
ਅੱਛਾ, ਕੋਈ ਗਾਣਾ ਗੁਣਾ ਆਪਣਾ ਆਇਆ ਬਾਈ?
ਆਇਆ ਸੀ, ਪਰ ਮੈਂ ਧਿਆਨ ਨਹੀਂ, ਉਹੀ ਗੱਲ ਵੀ ਜ਼ਿਆਦੇ ਗਏ ਗੁਏ ਨਹੀਂ, ਬਸ ਠੀਕ ਆ ਘਰੇ ਹੀ।
ਓਕੇ ਬਾਈ।
ਇਹ ਤਾਂ ਇੱਕ ਟੂਰਨਾਮੈਂਟ ਤੇ ਗਏ ਸੀ, ਉੱਥੇ ਕੋਈ ਜਾਣਦਾ ਜੂਣਦਾ ਨਹੀਂ ਸੀ।
ਅੱਛਾ।
ਮੈਂ ਸੋਚਿਆ ਵੀ ਆਪਾਂ ਲਿਖਦੇ ਤਾਂ ਹੈਗਾ, ਕਿਉਂ ਨਾ ਆਪਾਂ ਸ਼ੇਅਰ ਲਿਖ ਲਿਆ ਕਰੀਏ। ਫੇਰ ਲੰਘ ਗਿਆ ਟਾਈਮ, ਮੇਰੀ ਜੰਗੀਆਂ ਨੇ ਡਿਊਟੀ ਹੁੰਦੀ ਸੀ।
ਅੱਛਾ।
12 ਅਗਸਤ ਦਾ ਦਿਨ ਸੀ ਉਹ, ਮਸੀਤਾਂ ਵਾਲਾ ਮਣੀ ਬੋਲੀ ਜਾਂਦਾ ਸੀ, ਕ੍ਰਿਕਟ ਤੇ ਬਹੁਤ ਤਗੜਾ ਬੁਲਾਰਾ ਇੱਥੇ ਆਪਣੇ ਪੱਤੋ ਹੀਰਾ ਸਿੰਘ।
ਹਾਂ, ਪੱਤੋ ਹੀਰਾ ਸਿੰਘ।
ਤੇ ਉਹਨੂੰ ਮੈਂ ਕਿਸੇ ਤੋਂ ਮੈਸੇਜ ਕਰਕੇ ਨੰਬਰ ਮੰਗ ਲਿਆ, ਕਿਸੇ ਨੇ ਦੇਤਾ, ਉੱਥੇ ਫੋੜ ਦੇਣੇ ਸੀ ਉਦੋਂ।
ਅੱਛਾ।
ਉਹ ਬੈਠੇ ਬੈਠੇ ਨੇ ਮੈਂ ਲਿਖ ਲਿਆ ਇੱਕ ਸ਼ੇਅਰ, ਮੈਂ ਉਹਨੂੰ ਫੋਨ ਕਰਤਾ, ਉਹ ਕਹਿੰਦਾ ਭੇਜ ਦੇ, ਮੈਂ ਭੇਜਤਾ, ਉਹਨੇ ਬੋਲਤਾ।
ਕਿਹੜਾ ਸ਼ੇਅਰ ਸੀ ਬਾਈ ਉਹ?
ਉਦੋਂ ਫੋੜ ਦੇਣੇ ਸੀ ਉੱਥੇ, ਕਿਹੜਾ ਸੀਰੀਜ਼ ਆਊ ਹਲੇ ਕਹਿਣਾ ਸੌਖਾ ਨਹੀਂ, ਚੰਗੇ ਬੋਲਰ ਮੂਹਰੇ ਟਿਕ ਕੇ ਰਹਿਣਾ ਸੌਖਾ ਨਹੀਂ, ਅੱਤ ਦੇ ਬੈਟਸਮੈਨ ਨਾਲ ਪੰਗਾ ਲੈਣਾ ਸੌਖਾ ਨਹੀਂ, ਪਾਰਸ ਉਹੀ ਨਿਕਲੂ ਸੀਰੀਜ਼ ਜਿਹੜਾ ਸਿਰਾ ਕਰਾਊਗਾ, ਐਵੇਂ ਫੋੜ ਦੀ ਸੀਟ ਉੱਤੇ ਬਹਿਣਾ ਸੌਖਾ ਨਹੀਂ।
ਹਾਂ, ਕਿਆ ਬਾਤ ਆ ਬਾਈ।
ਤੇ ਉਹ ਦੂਜੇ 12 ਤੋਂ 18 ਤੱਕ ਸੀ ਸ਼ਾਇਦ। ਤੀਜੇ ਕੁ ਦਿਨ ਉਹਨਾਂ ਦਾ ਫੋਨ ਆ ਗਿਆ ਕਮੇਟੀ ਵਾਲਿਆਂ ਦਾ, ਮੈਂ ਹੋਰ ਭੇਜ ਤੇ ਦੋ ਤਿੰਨ ਮਣੀ ਨੂੰ, ਤੇ ਕਹਿੰਦੇ ਵੀ ਬਾਈ ਤੇਰਾ ਸਨਮਾਨ ਕਰਨਾ।
ਅੱਛਾ ਬਾਈ, ਕਿਆ ਬਾਤ ਆ।
ਉਹ ਫੇਰ ਸੀਰਾ ਤਖਤੂਪੁਰੇ ਵਾਲਾ ਭਾਈ ਆਪਣਾ ਮੈਨੂੰ ਕਹਿੰਦਾ ਯਾਰ ਵੀ ਤੇਰੀ ਅਮਰੀਕ ਦੇ ਲੇਵਲ ਦੀ ਕਲਮ ਆ।
ਅੱਛਾ ਬਾਈ। ਓਕੇ,
ਮੈਂ ਕਿਹਾ ਬਈ ਕੋਈ ਗੱਲ ਨਹੀਂ। ਮੈਂ ਅਮਰੀਕ ਨੂੰ ਭੇਜਿਆ, ਅਮਰੀਕ ਨੇ ਥੱਲੇ ਅੰਗੂਠਾ ਜਿਹਾ ਬਣਾ ਕੇ ਭੇਜ।
ਡਨ ਕਰਤਾ।
ਉਹ ਤੋਂ ਬਾਅਦ ਦੇ ਵਿੱਚ ਫਿਰ ਅਮਰੀਕ ਬੋਲਣ ਲੱਗ ਗਿਆ, ਵਧੀਆ ਬੋਲੀ ਗਿਆ ਸਾਰੇ ਭਰਾਈ। ਫਿਰ ਲੱਖੀ ਲਹਿਰੇ ਵਾਲਾ ਕਹਿੰਦਾ ਉਸਤਾਦ ਤੂੰ ਮੈਨੂੰ ਭੇਜ, ਮੈਂ ਤੈਨੂੰ ਕਦੋਂ ਜਵਾਬ ਦਿੰਦਾ?
ਅੱਛਾ।
ਮੈਨੂੰ ਕਹਿੰਦਾ ਆ ਜਾ, ਮੈਂ ਕਿਹਾ ਆ ਜਾ, ਫਿਰ ਝਾਂਜਰ ਪਾ ਕੇ ਆਈ। ਕਹਿੰਦਾ ਠੀਕ ਆ।
ਓਕੇ। ਪਰ ਬਾਈ ਮੈਂ ਜਿੰਨਾ ਕੁ ਮੈਨੂੰ ਪਤਾ ਲੱਗਿਆ, ਜਿੰਨਾ ਕੁ ਮੈਂ ਸੁਣਿਆ, ਤੁਹਾਡੇ ਬਹੁਤ ਕਮੈਂਟੇਟਰ ਹੋਇਆ ਜਿਨ੍ਹਾਂ ਤੁਹਾਡੇ ਸ਼ੇਅਰ ਬੋਲੇ ਆ, ਹਨਾ?
ਹੱਸਦੇ ਗਏ, ਬਹੁਤ ਬੋਲਿਆ।
ਕਿਵੇਂ ਲੱਗਦਾ ਮਨ ਨੂੰ? ਕਿਉਂਕਿ ਜਦੋਂ ਇੱਕ ਨਾਂ ਬੋਲਿਆ ਦਾ ਪਾਰਸ, ਇੱਕ ਥੋੜਾ ਉਹ ਬਹੁਤ ਸ਼ੇਅਰ ਮਕਬੂਲ ਹੋਇਆ ਸੀ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ।
ਹੂੰ ਮੈਂ ਉਹ ਮੈਨੂੰ ਭੇਜੀ ਆ, ਫੋਟੋਆਂ ਭੇਜੀਆਂ ਲੋਕ, ਬੱਸ ਤੇ ਲਿਖਿਆ ਵਾ ਸੀ।
ਹਾਂ, ਪਾਰਸ ਮਾਨ ਕਰੀਨਾ ਫੋਕੀ ਸ਼ੋਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ।
ਹਾਂ, ਬੱਸਾਂ ਬੁੱਸਾਂ ਤੇ ਮਰਦੇ।
ਇੱਕ ਬਾਈ ਤੁਹਾਡਾ ਮੈਂ ਨਾ ਇੱਕ ਸ਼ੇਅਰ ਹੋਰ ਸੀ, ਮੇਰੇ ਯਾਦ ਨਹੀਂ, ਅਮਰੀਕ ਨੇ ਬੋਲਿਆ ਸੀ ਆਪਣੇ, ਉਹ ਮੇਰੇ ਹਿਸਾਬ ਨਾਲ ਬਹੁਤ ਸੋਹਣਾ ਸ਼ੇਅਰ ਸੀ, ਉਹ ਬਹੁਤ ਲੋਕਾਂ ਨੇ ਮਤਲਬ ਕੱਟ ਕੱਟ ਕੇ ਉਹਦੀ ਸਟੋਰੀਆਂ ਇੰਨੀਆਂ ਜ਼ਿਆਦਾ ਲੱਗੀਆਂ ਨਾ।
ਤੇਰੀ ਚੁੱਪ ਨੇ ਚੰਦਰਿਆ,
ਹਾਂ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲੱਗ ਬਾਈ, ਉਹ ਮਾੜਾ ਜਿਹਾ ਜੇ ਤੁਸੀਂ ਸੁਣਾਓ।
ਉਹ ਸੀਗਾ ਰਾਹ ਸੀ ਜਿਹੜੇ ਛੱਡਦੇ ਪੈੜਾਂ ਨੱਪਣ ਲੱਗ ਗਏ ਨੇ, ਸਿਰ ਫਿਰਿਆਂ ਵਿੱਚ ਅੱਜ ਕੱਲ੍ਹ ਸਾਨੂੰ ਦੱਸਣ ਲੱਗ ਗਏ ਨੇ, ਤੂੰ ਤੂੰ ਆਖਣ ਲੱਗੇ ਜਿਹੜੇ ਜੀ ਜੀ ਕਹਿੰਦੇ ਸੀ, ਯਾਰੀਆਂ ਪਰਖਣ ਲੱਗੇ ਜਿਹੜੇ ਨਾਂ ਤੱਕ ਨਹੀਂ ਲੈਂਦੇ ਸੀ।
ਅੱਛਾ।
ਦੋ ਅੱਖਰਾਂ ਦੇ ਪਿੰਡ ਮੂਮ ਦੇ ਨਾਂ ਨੂੰ ਲੈ ਲੈ ਕੇ ਨਵੇਂ ਛਲਾਰੂ ਛੇੜਨ ਮੈਨੂੰ ਪਾਰਸ ਕਹਿ ਕਹਿ ਕੇ। ਲਾਹੁਣਾ ਮਗਰੋਂ ਔਖਾ ਹੋਇਆ ਪਿਆ ਏ ਜੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ
ਕਿਆ ਬਾਤ ਆ ਬਾਈ, ਬਹੁਤ ਸ਼ੇਅਰ ਚੱਲਿਆ ਬਾਈ। ਇੱਕ ਲੱਖੀ ਨੇ ਬੋਲਿਆ ਸੀ ਜਦੋਂ ਹੱਸਦੇ ਬਸਦੇ ਤਸਵੀਰਾਂ ਬਣ ਜਾਣ ਬਾਈ, ਹਨਾ।
ਨੂੰ। ਆਹ ਤੇ ਲੱਖੀ ਤੇ ਲਿਖਿਆ ਸੀ, ਮੈਂ ਭੇਜਿਆ ਸੀ।
ਅੱਛਾ ਬਾਈ।
ਸਾਰੇ ਕਮੈਂਟਰ ਨੂੰ ਭੇਜਿਆ, ਬੂਟੇ ਬਾਈ ਨੂੰ ਭੇਜਿਆ ਸੀ ਉਮਰੀਆਣੇ ਨੂੰ।
ਅੱਛਾ, ਲੱਖੀ ਤੇ ਲਿਖਿਆ ਬਾਈ ਇਹ।
ਟਿੱਬਿਆਂ ਦੇ ਵਿੱਚ ਪਰੀਆਂ ਗੀਤ ਸੁਣਾਉਂਦੀਆਂ ਰਹਿਣਗੀਆਂ, ਲਹਿਰੇ ਵਿੱਚੋਂ ਸਦਾ ਮੁਹੱਬਤਾਂ ਆਉਂਦੀਆਂ ਰਹਿਣਗੀਆਂ, ਚੇਤੇ ਕਰਕੇ ਪਾਰਸਾ ਚੀਸਾਂ ਪੈਂਦੀਆਂ ਰਹਿਣਗੀਆਂ, ਫੁੱਲ ਵਰਗੀਆਂ ਕਲੀਆਂ ਨਾਂ ਤੇਰਾ ਲੈਂਦੀਆਂ ਰਹਿਣਗੀਆਂ।
ਕਿਆ ਬਾਤ ਆ ਬਾਈ।
ਲੱਖੀ ਤੇ ਬਹੁਤ ਕਈ ਲਿਖਿਆ। ਜੀ ਨਹੀਂ ਕਰਦਾ ਯਾਰ, ਮੈਂ ਕੱਲ੍ਹ ਹੀ ਜਾ ਕੇ ਆਇਆ ਪਿੰਡ ਲਹਿਰੇ।
ਹਾਂ, ਤੁਸੀਂ ਸਟੇਟਸ ਪਾਇਆ ਸੀ ਅੱਜ ਮਿੱਤਰਾ ਸੱਜਣਾ ਤੇਰੇ ਪਿੰਡੋਂ ਲੰਘਿਆ।
ਉਹ ਐਤਵਾਰ ਨੂੰ ਸੀ, ਉਦੋਂ ਵੀ ਗਿਆ ਸੀ ਮੈਂ।
ਅੱਛਾ, ਉਹ ਐਤਵਾਰ ਨੂੰ ਸੀ। ਮਨ ਨੂੰ ਬਾਈ ਇੱਕ ਚਿਹਰਾ ਮਾਯੂਸ ਤਾਂ ਹੁੰਦਾ ਹਨਾ, ਜਦੋਂ ਕੋਈ ਆਪਦਾ, ਜਿਹਨੂੰ ਆਪਾਂ ਆਪਦਾ ਸਮਝ ਕੇ ਬਾਈ, ਜਦੋਂ ਉਹ ਬਗੈਰ ਦੱਸੇ ਵਗ ਜਾਣ ਬਾਈ, ਬਹੁਤ ਦੁੱਖ ਲੱਗਦਾ।
ਪਤਾ ਨਹੀਂ ਯਾਰ ਉਹ ਕੁਦਰਤ, ਮੈਂ ਤਾਂ ਮੰਨਦਾ ਪਰਮਾਤਮਾ ਨੂੰ ਵੀ ਮੰਨਦਾ, ਮੈਂ ਕੁਦਰਤ ਨੂੰ ਵੀ ਮੰਨਦਾ। ਮੈਂ ਤੁਹਾਨੂੰ ਸੁਣਾਉਣਾ ਗੱਲ ਇੱਕ, ਜਿੱਦਣ ਲੱਖੀ ਦੀ ਡੈਥ ਹੋਈ ਆ, ਅਸੀਂ ਮੇਰੇ ਨਾਲ ਜਸਵੀਰ ਆ ਮੁੰਡਾ ਸਾਡਾ ਨਿੱਕੂ ਛੀਨੀਵਾਲ ਤੋਂ, ਤੇ ਇੱਕ ਤਾਰਾ ਡਾਕਟਰ ਆ, ਤਾਰਾ ਜੈਜੀ ਆ ਉੱਥੋਂ ਦੂਜੇ ਆਪਣੇ ਸਹਿਣੇ ਤੋਂ।
ਅੱਛਾ ਬਾਈ। ਓਕੇ ਬਾਈ।
ਅਸੀਂ ਉਹ ਗੱਡੀ ਮੰਗਾ ਲਈ ਉੱਥੇ ਟੱਲੇ ਵਾਲੇ ਪੁਲ ਤੇ, ਤੇ ਉੱਥੋਂ ਚੱਲ ਪਏ। ਉੱਥੇ ਹੁਣ ਸਾਰਿਆਂ ਨੂੰ ਪਤਾ ਸੀ ਵੀ ਲੱਖੀ ਦੀ ਪਾਰਸ ਨਾਲ ਕਿੰਨੀ ਨੇੜਤਾ ਸੀ ਨਾ।
ਹਾਂ ਬਾਈ।
ਤੇ ਜਦੋਂ ਅਸੀਂ ਢਿੱਲਵਾਂ ਪਿੰਡ ਆਉਂਦਾ, ਉੱਥੇ ਜਾ ਕੇ ਗੱਡੀ ਗਰਮ ਹੋ ਗਈ। ਮੈਂ ਬਹੁਤ ਲੋਕਾਂ ਨੂੰ ਸੁਣਾਈ ਇਹ ਗੱਲ ਬਈ ਕੁਦਰਤ ਆਪਦੇ ਤਰੀਕੇ ਨਾਲ ਚੱਲਦੀ ਆ ਜਾਂ ਕੀ ਉਹਨੂੰ ਮਨਜ਼ੂਰ ਹੁੰਦਾ ਹਨਾ।
ਓਕੇ।
ਉੱਥੇ ਇੱਕ ਘਰੇ ਸੀ ਖੜ੍ਹ ਕੇ ਪਾਣੀ ਲੈ ਕੇ ਗੱਡੀ ਤੇ ਮਾਰਿਆ ਰੇਡੀਏਟਰ ਦੇ ਹਿਸਾਬ।
ਓਕੇ।
ਉਹ ਕਹਿੰਦਾ ਬਾਈ ਗਾਂਹ ਮਕੈਨਿਕ ਆ, ਉਹਨੂੰ ਦਿਖਾ ਲਓ। ਚਲੋ ਭਰਾ ਕੋਲੇ ਚਲੇ ਗਏ, ਉਹਨੇ ਪੱਖੇ ਦੇ ਖੋਲੇ ਸਾਰੇ ਉਹ ਪਲੱਗ ਪਲੁੱਗ, ਕਹਿੰਦਾ ਯਾਰ ਪੱਖਾ ਨਹੀਂ ਚੱਲਦਾ। ਫਿਰ ਉਹ ਕਹਿੰਦਾ ਯਾਰ ਮੂਹਰੇ ਸਾਹਮਣੇ ਇਲੈਕਟ੍ਰੀਸ਼ੀਅਨ ਆ ਉੱਥੇ, ਗਿਆਨੀ ਜੀ ਆ ਉਸੇ ਪਿੰਡ ਹੀ, ਵੀ ਉਹ ਤੋਂ ਉਹਨੂੰ ਦਿਖਾ ਲਓ। ਉਹਦੀ ਦੁਕਾਨ ਤੇ ਗਏ, ਉਹ ਉੱਥੇ ਹੈ ਨਾ, ਉਹ ਤਪੇ ਗਿਆ ਹੋਇਆ।
ਓਕੇ।
ਉਹਨੂੰ ਫੋਨ ਕਰਿਆ, ਕਹਿੰਦਾ ਬਾਈ ਬਹਿ ਜਾਓ ਪਾਣੀ ਪੂਣੀ ਪੀ ਲਓ, ਮੈਂ ਆਉਣਾ। 15-20 ਮਿੰਟਾਂ 'ਚ ਉਹ ਆ ਗਿਆ। ਮੈਨੂੰ ਉੱਥੋਂ ਫੋਨ ਕਰੀ ਜਾਣ, ਜੈਕੀ ਹੋਰੀ ਹੜੋਲੀ ਵਾਲਾ ਆਇਆ ਵੀ, ਕਹਿੰਦਾ ਬਾਈ ਲੈ ਜਾਂਦੇ ਆ ਕੇ, ਬਈ ਤਿਆਰੀ ਆ ਜਮਾਂ ਹਨਾ, ਵੀ ਤੂੰ ਪਹੁੰਚਿਆ ਨਹੀਂ।
ਹਾਂ।
ਮੈਂ ਯਾਰ ਜੈਕੀ ਗੱਡੀ ਦਾ ਆਹ ਚੱਕਰ ਪੈ ਗਿਆ ਵੀ ਹੋਰ ਨਹੀਂ ਗੱਲ, ਵੀ ਮੈਂ ਤਾਂ ਘੰਟਾ ਪਹਿਲਾਂ ਆ ਜਾਂਦਾ।
ਹੂੰ।
ਉਹ ਆ ਕੇ ਉਹਨੇ ਇੱਕ ਰਿਲੇ ਹੁੰਦੀ ਆ ਵਿੱਚ, ਉਹ ਕਹਿੰਦਾ ਰਿਲੇ 'ਚ ਕੋਈ ਖਰਾਬੀ ਆ।
ਗੱਡੀ 'ਚ ਹਾਂ
ਹਾਂ, ਉਹਨੇ ਕੱਢ ਕੇ ਉਹ ਸਾਫ਼ ਸੂਫ ਜਿਹੀ ਕਰਕੇ ਪਾ ਦਿੱਤੀ, ਕਹਿੰਦਾ ਹੁਣ ਨਹੀਂ ਖੜਦਾ, ਚੱਲ ਪਿਆ।
ਚੱਲ ਪਏ।
ਗਾਂਹ ਫਾਟਕ ਬੰਦ ਪਿਆ ਤਪੇ ਦਾ, ਤਪਿਓਂ ਅੱਗੇ ਰਾਮਪੁਰੇ ਜਾ ਕੇ ਗੱਡੀ ਫੇਰ ਗਰਮ ਹੋ ਗਈ।
ਵਾਹਿਗੁਰੂ।
ਮੈਂ ਉਹਨੂੰ ਤਾਰੇ ਨੂੰ ਕਿਹਾ, ਮੈਂ ਕਿਹਾ ਯਾਰ ਤਾਰੇ ਵੀ ਕੀ ਹੋ ਸਕਦਾ ਇਹਦੇ ਨਾਲ ਗਰਮ ਹੋਣ ਨਾਲ? ਕਹਿੰਦਾ ਬਾਈ ਅੱਗ ਵੀ ਲੱਗ ਸਕਦੀ ਹੈ। ਮੈਂ ਕਿਹਾ ਲੱਗ ਜਾਣ ਦੇ, ਹੁਣ ਰੋਕੀ ਨਾ।
ਕਹਿੰਦਾ ਦੇਖ ਲਾ। ਮੈਂ ਕਿਹਾ ਰੋਕੀ ਨਾ ਵੀ ਆਪਣਾ ਪਹੁੰਚਣਾ ਉੱਥੇ ਜ਼ਰੂਰੀ ਆ। ਜਦੋਂ ਅਸੀਂ ਗਏ, ਲੱਖੀ ਦਾ ਜਿਹੜਾ ਲੱਖੀ ਨੂੰ ਟਰਾਲੀ 'ਚ ਘਰ ਤੋਂ ਬਾਹਰ ਆ ਕੇ ਰੋਡ ਤੇ, ਉਦੋਂ ਗੱਡੀ ਜਾ ਕੇ ਅਸੀਂ ਉੱਥੇ ਲਾਈ। ਫਿਰ ਚੱਲ ਮੂਹਰੇ ਲਾਈ, ਸ਼ਮਸ਼ਾਨ ਘਾਟ ਚਲੇ ਗਏ। ਉਹ ਜਸਵੀਰ ਨੂੰ ਮੈਂ ਕਿਹਾ ਯਾਰ ਵੀ ਤੂੰ ਸੰਸਕਾਰ ਕਰਾਈ ਕੋਲ, ਮੈਥੋਂ ਖੜਿਆ ਨਹੀਂ ਜਾਣਾ ਹਨਾ।
ਹੂੰ।
ਉਹਨੇ ਸਾਰਾ ਕਰਾਇਆ ਨਾਲ ਹਨਾ। ਉੱਥੇ ਮਿਲੇ ਸੋ ਬਹੁਤ ਇਕੱਠ ਸੀ, ਬਹੁਤ ਜ਼ਿਆਦਾ ਹੀ। ਤੇ ਮੈਨੂੰ ਕਿਹਾ ਵੀ ਡੈਡੀ ਨੂੰ, ਮੈਂ ਕਿਹਾ ਯਾਰ ਹਿੰਮਤ ਨਹੀਂ ਹੈਗੀ ਮਿਲਣ ਦੀ, ਮੈਂ ਮਿਲਿਆ ਨਹੀਂ ਪਰਿਵਾਰਕ ਮੈਂਬਰ ਕਿਸੇ ਨੂੰ ਹਨਾ। ਤੇ ਲੱਖੀ ਦਾ ਵੀ ਮੂੰਹ ਹੀ ਦੇਖਿਆ। ਤੇ ਉੱਥੋਂ ਅਸੀਂ ਕਰਾ ਕੇ ਸੰਸਕਾਰ ਰਾਮਪੁਰੇ ਆ ਗਏ।
ਓਕੇ।
ਰਾਮਪੁਰੇ ਬੱਸ ਸਟੈਂਡ ਦਾ ਨੂੰ ਜਿਹੜੀ ਜਾਂਦੀ ਹੈ, ਉਹਦੇ ਬਾਹਰ ਨਾ ਦੁਕਾਨਾਂ ਨੇ।
ਓਕੇ।
ਉੱਥੇ ਇੱਕ ਬਾਈ ਨੂੰ ਅਸੀਂ ਆਖਿਆ ਵੀ ਯਾਰ ਇਹਦਾ ਪੱਖਾ ਖੜਦਾ। ਉਹਦੇ ਕੋਲ ਪੇਚਕਸ ਸੀ ਇੰਨਾ ਮੋਟਾ, ਉਹਨੇ ਪੱਖੇ ਦੇ ਪਿੱਛੇ ਮੋਟਰ ਜਿਹੀ ਲੱਗੀ ਹੁੰਦੀ ਆ, ਉਹ ਤੇ ਤਿੰਨ ਚਾਰ ਮਾਰ ਕੇ ਕਹਿੰਦਾ ਇੱਥੇ ਦਿੱਕਤ ਆ। ਬਾਅਦ ਚ ਪੱਖਾ ਖੜਿਆ ਹੀ ਨਹੀਂ।
ਸੋਚੋ ਕੀ ਹੋ ਸਕਦਾ ਬਾਈ ਇਹ?
ਪਤਾ ਨਹੀਂ ਕੀ ਕੁਦਰਤ ਨੂੰ ਮਨਜ਼ੂਰ ਸੀ, ਘਰੇ ਨਹੀਂ ਮਿਲਣਾ ਸੀ, ਕੋਈ ਬਹਿਣਾ ਨਹੀਂ ਸੀ ਉਹਦੇ ਕੋਲੇ, ਕੋਈ ਜੱਫੀ ਨਹੀਂ ਪੈਣੀ ਸੀ ਕੀ ਹਨਾ। ਤੇ ਪਰ ਇਹ ਗੱਲਾਂ ਨਾ ਆਪਾਂ ਸੋਚਦੇ ਨਹੀਂ, ਬਹੁਤ ਕੁਝ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੁੰਦਾ, ਜਾਣੀ ਮੰਨ ਕੇ ਚਲੋ ਹਰ ਰੋਜ਼ ਹੁੰਦਾ। ਜੇ ਤੁਸੀਂ ਥੋੜ੍ਹਾ ਜਿਹਾ ਫਿਰ ਭੋਗ ਤੇ ਗਏ, ਉੱਥੇ ਬਹੁਤ ਇਕੱਠ ਹੋਇਆ ਵਾ ਸੀਗਾ।
ਹਾਂ, ਭੋਗ ਤੇ ਮਿਲੇ ਸੀ ਬਾਈ ਆਪਾਂ।
ਹਾਂ, ਭੋਗ ਤੇ ਤਾਂ ਫਿਰ ਤੈਨੂੰ ਪਤਾ ਉੱਥੋਂ ਹੀ ਪਤਾ ਲੱਗਿਆ ਨਾ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਈ ਪਿੰਡ ਦੇ ਬੰਦਿਆਂ ਨੂੰ ਵੀ ਲੱਖੀ ਚੀਜ਼ ਕੀ ਸੀ।
ਚੀਜ਼ ਕੀ ਸੀ, ਜਿਵੇਂ ਕੋ ਆਪਣੇ ਅਰਜਨ ਬਾਈ ਦਾ ਗਾਣਾ ਹੈ ਜੀ, ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ ਗੱਭਰੂ ਨੇ ਜ਼ਿੰਦਗੀ 'ਚ ਕੀ ਕੱਟਿਆ।
ਇਹ ਵੀ ਕਮਾਈ ਹੈ।
ਪਰ ਮੈਂ ਕਮਾਈ ਆ ਬਾਈ ਹਨਾ ਲੱਖੀ ਦੀ, ਕਿਉਂਕਿ ਲੱਖੀ ਦਾ ਇੱਕ ਪਿਆਰ, ਲੱਖੀ ਦੀ ਬੋਲ ਚਾਲ, ਉਹ ਜਿੱਦਾਂ ਦਾ ਮਰਜ਼ੀ ਬੰਦਾ ਸੀ ਪਰ ਉਹ ਬੰਦੇ ਦਿਲ 'ਚ ਵੜਦਾ ਸੀ। ਕਈ ਬੰਦੇ ਕਹਿ ਜਾਂਦੇ ਆ ਨਾ ਵੀ ਲੱਖੀ ਐਵੇਂ ਕਰਦਾ, ਪਰ ਮੈਂ ਜਿੰਨਾ ਕੁ ਲੱਖੀ ਨੂੰ ਮਿਲਿਆਗਾ, ਚਲੋ ਮੇਰੇ ਤੋਂ ਬਾਅਦ ਤੁਸੀਂ ਜਾਣਦੇ ਹੋ ਲੱਖੀ ਨੂੰ ਹਨਾ, ਪਰ ਲੱਖੀ ਦਾ ਇੱਕ ਸਾਡੇ ਵਿੱਚੋਂ ਜਾਣਾ ਬਹੁਤ ਵੱਡਾ, ਕਬੱਡੀ ਨੂੰ ਲਾ ਲਓ, ਕ੍ਰਿਕਟ ਨੂੰ ਲਾ ਲਓ, ਬਹੁਤ ਘਾਟਾ ਪਿਆ।
ਇਹ ਇੱਕ ਨਾ ਇਹਦੇ ਵਿੱਚ ਇੱਕ ਹੋਰ ਸਿਸਟਮ ਬਹੁਤ ਸਾਰਿਆਂ ਨਾਲ ਹੀ, ਕਮੈਂਟਰਾਂ ਨਾਲ ਵੀ, ਪਲੇਅਰਾਂ ਨਾਲ ਵੀ, ਤੁਹਾਡੇ ਵਰਗੇ ਲਾਈਵ ਵਾਲਿਆਂ ਨਾਲ ਵੀ। ਯਾਰ ਦੋ ਦੋ ਵੱਜ ਜਾਂਦੇ ਆ ਯਾਰ ਘਰੇ ਆਉਂਦੇ, ਤਿੰਨ ਤਿੰਨ ਵੱਜ ਜਾਂਦੇ।
ਹਾਂ,
ਉਹ ਇਹਨਾਂ ਚੀਜ਼ਾਂ ਇੱਕ ਵਾਰੀ ਉਹ ਅੱਜ ਉਹ ਬੋਲ ਰਿਹਾ ਨਵੇਂ ਸ਼ਹਿਰ ਕੋਲੇ, ਕੱਲ੍ਹ ਨੂੰ ਉਹ ਬੋਲੂ ਸਰਸੇ ਕੋਲੇ।
ਕਿਹੜੇ ਵੇਲੇ ਸੌਣਾ ਉਹਨੇ, ਕਿਹੜੇ ਵੇਲੇ ਖਾਣਾ।
ਉਹਦੀ ਮੈਂ ਛੀਨੀ ਵਾਲ ਕਲਾਂ ਹਾਕੀ ਦਾ ਟੂਰਨਾਮੈਂਟ ਹੁੰਦਾ, ਭਰਾ ਕਰਾਉਂਦੇ ਆਪਣੇ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਵਾਲੇ।
ਓਕੇ।
ਮੈਨੂੰ ਕਹਿੰਦੇ ਵੀ ਕਮੈਂਟਰ ਕਰਨਾ, ਕਹਿੰਦੇ ਲਹਿਰੇ ਵਾਲਾ ਲੱਖੀ ਕਰ।
ਅੱਛਾ,
ਲੱਖੀ ਦਾ ਸਨਮਾਨ ਸੀ ਉਦੋਂ ਇੱਕ ਦਿਨ ਪਹਿਲਾਂ ਮੋਟਰਸਾਈਕਲ ਨਾਲ ਪਿੱਛੇ ਜੇ ਪਿਛਲੇ ਸਾਲ ਜੀ ਹੋਇਆ ਸੀ।
ਆਪਣੇ ਇੱਥੇ ਆ ਇਹ ਹੋਇਆ ਸੀ, ਆਪਣੇ ਬਠਿੰਡੇ ਕੋਲ ਹੀ ਹੋਇਆ ਸੀ।
ਹਾਂ, ਕਹਿੰਦਾ ਯਾਰ ਬੜਾ ਥੱਕਿਆ ਪਿਆ ਮੈਨੂੰ ਕਹਿੰਦਾ।
ਹਾਂ ਬਾਈ। ਹਾਂ
ਮੈਂ ਕਿਹਾ ਚੱਲ ਲੱਖੀ ਦੇਖ ਲਈ। ਉਹਨੂੰ ਐ ਹੁੰਦਾ ਸੀ, ਉਹਨੂੰ ਮੈਂ ਪਤਾ ਸੀ ਵੀ ਗੁੱਸੇ ਤਾਂ ਇਹਨੇ ਕੀ ਹੋਣਾ।
ਹਾਂ,
ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਸਾਰ ਲਾਂਗੇ। ਕਹਿੰਦਾ ਨਹੀਂ, ਕਹਿੰਦਾ ਬਾਈ ਆਉਂਗਾ। ਆ ਗਿਆ, ਜਦੋਂ ਆ ਗਿਆ ਉਹਦੀ ਮੈਂ ਹਾਲਤ ਦੇਖੀ, ਮੈਂ ਕਿਹਾ ਲੱਖੀ ਯਾਰ ਤੂੰ ਆਉਣਾ ਨਹੀਂ ਸੀ।
ਵੀ ਬੜਾ ਬੁਰਾ ਹਾਲ, ਅੱਖਾਂ ਤੋਂ ਸਜਾਈ ਫਿਰਦਾ।
ਹਾਂ।
ਚਲ ਬੋਲਿਆ ਉਹ ਜ਼ਰੂਰ ਆ ਹਨਾ। ਵੀ ਐ ਕਮੇਟੀ ਇੱਕ ਪਿੰਡ 'ਚ ਟੂਰਨਾਮੈਂਟ ਹੋਇਆ, ਸਾਲ ਬਾਅਦ ਹੋਣਾ, ਕਮੇਟੀ ਦੇ ਬਹੁਤ ਵੱਡੇ ਯੋਗਦਾਨ ਆ। ਪਰ ਗੱਲ ਆ ਜਿਹੜਾ ਉਹ ਕਮੈਂਟੇਟਰ ਆ, ਉਹਨਾਂ ਦਾ ਹਰ ਰੋਜ਼ ਦਾ ਕੰਮ ਆ ਯਾਰ।
ਹਾਂ ਬਾਈ, ਓਕੇ ਬਾਈ।
ਅਮਰੀਕ ਨਾਲ ਗਿਆ ਮੈਂ ਬਹੁਤ ਵਾਰੀ, ਰਾਤ ਨੂੰ ਕਿਹੜਾ ਇੱਧਰ ਚਲੇ ਗਿਆ ਸੀ, ਆਹ ਸੁਲਤਾਨਪੁਰ ਕੋਲੇ ਸੀ, ਸੁਲਤਾਨਪੁਰ ਥੱਲੇ ਜੇ ਉੱਤਰ ਦਰਿਆ ਜਿਹਦਾ ਏਰੀਆ, ਉੱਥੇ ਗੱਡੀ ਮੈਂ ਚਲਾਉਂਦਾ ਸੀ, ਅਮਰੀਕ ਸੀ ਨਾ, ਉਹਦੇ ਤਾਂ ਧੁੰਦ ਹੀ ਇਹੋ ਜਿਹੀ ਜੰਮਦੀ ਆ ਨਾ ਮੂਹਰੇ ਸ਼ੀਸ਼ੇ ਤੇ, ਦੀਂਦਾ ਹੀ ਕੁਛ ਨਹੀਂ ਮੂਹਰੇ।
ਹਾਂ ਬਾਈ, ਹਾਂ। ਨਹੀਂ, ਕੁਛ ਨਹੀਂ ਬਾਈ।
ਰਾਤ ਨੂੰ 2 ਵੱਜ ਗਏ ਕਿਤੇ, 11 12 11 12 ਆਮ ਹੀ ਆ ਗੱਲ। ਉਹ ਚੀਜ਼ਾਂ ਵੀ ਬਹੁਤ ਅਸਰ ਪਾਉਂਦੀਆਂ।
ਤੁਸੀਂ ਕਿਵੇਂ ਦੇਖਦੇ ਹੋ ਬਾਈ ਕਬੱਡੀ ਨੂੰ? ਕਿਉਂਕਿ ਆਮ ਹੁਣ ਆਪਾਂ ਦੇਖਦੇ ਜੋ ਪਹਿਲਾਂ ਤੁਸੀਂ ਵੀ ਚਲੋ ਕਬੱਡੀ 'ਚ ਬਹੁਤ ਟਾਈਮ ਤੋਂ ਰਹੇ ਹੋ ਹਨਾ ਕਬੱਡੀ 'ਚ, ਪਰ ਉਦੋਂ ਤੇ ਕਬੱਡੀ ਹੁਣ ਦਾ ਕਬੱਡੀ ਦਾ ਫਰਕ ਕੀ ਹੈ? ਪਰ ਪਹਿਲਾਂ 6 ਵਜੇ 7 ਵਜੇ ਫਾਈਨਲ ਹੋ ਜਾਣਾ, ਸਾਰੇ ਲੋਕਾਂ ਨੇ 7 ਵਜੇ ਨੂੰ ਘਰੇ ਚੱਲ ਜਾਣਾ। ਹੁਣ ਬਾਈ ਰੋਕ ਨੂੰ 12-1 ਤਾਂ ਨਾਰਮਲ ਗੱਲ ਆ।
ਅਸਲ ਦੇ ਵਿੱਚ ਨਾ ਸਿਸਟਮ ਇਹ 12-1 ਵਜੇ ਵਾਲਾ ਬੰਦ ਹੋਣਾ ਚਾਹੀਦਾ।
ਇੱਥੇ ਕਮੇਟੀਆਂ ਨੂੰ ਆਪਾਂ ਕਮੇਟੀਆਂ ਮਾੜੀਆਂ ਨੇ ਜਾਂ ਪਲੇਅਰਾਂ ਦੀ ਕੋਈ ਘਾਟ ਆ?
ਦੇਖੋ ਯਾਰ, ਘਾਟ ਤਾਂ ਚਾਰੇ ਪਾਸੇ ਹੀ ਹੁੰਦੀ ਹੈ ਜਦੋਂ ਕੋਈ ਦਿੱਕਤ ਆਉਂਦੀ ਹੈ, ਇੱਕ 'ਚ ਨਹੀਂ ਹੁੰਦੀ, ਇੱਕ 'ਚ ਕਮੀ ਨਹੀਂ, ਕਿਉਂਕਿ ਕਮੇਟੀਆਂ ਵੀ ਚਾਹੁੰਦੀਆਂ ਵੀ ਆਹੀ ਪਲੇਅਰ ਖੇਡਣ ਸਾਡੇ ਵਾਲੇ, ਫਿਰ ਉਹ ਪਲੇਅਰਾਂ ਦੀ ਵੀ ਮੰਨਣੀ ਪੈਂਦੀ ਆ।
ਹਾਂ ਬਾਈ, ਇੱਕ 'ਚ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਅਸੀਂ, ਹਾਂ ਬਾਈ, ਕਈ ਵਾਰੀ ਬਾਈ ਪਲੇਅਰਾਂ ਨਾਲ ਵੀ ਗੱਲ ਹੁੰਦੀ ਆ। ਹਾਂ, ਤੇ ਪਲੇਅਰਾਂ ਨਾਲ ਗੱਲ ਹੁੰਦੀ ਆ, ਪਲੇਅਰ ਕਹਿੰਦੇ ਬਾਈ ਅਸੀਂ ਜਿਵੇਂ ਅੱਜ ਉਰੇ ਖੇਡਦੇ ਆ, ਅੱਜ ਇੱਥੇ ਖੇਡਣਾ, ਇੱਥੇ 11 ਵੱਜ ਗਏ, ਕੱਲ ਨੂੰ ਦੂਏ ਦਿਨ ਉੱਥੇ ਖੇਡਣਾ, ਫਿਰ ਅਸੀਂ ਉਵੇਂ ਲੇਟ ਹੋ ਜਾਂਦੇ ਆ ਬਾਈ। ਉਹ ਚ ਆਪਾਂ ਨੂੰ ਪਲੇਅਰਾਂ ਨੂੰ ਮਾੜਾ ਕਹੀਏ ਜਾਂ ਕਮੇਟੀ ਨੂੰ ਕਹੀਏ?
ਉੱਥੇ ਬਣਾ ਪਤਾ ਕੀ ਲਿਆ ਗਿਆ ਇਹਦੇ ਵਿੱਚ ਮਣੀ, ਇਹ 'ਚ ਇਹ ਬਣਾ ਲਿਆ ਗਿਆ ਬਈ ਜਿਹੜੇ ਓਪਨ ਦੇ ਮੈਚ ਆ ਉਹ ਸ਼ੁਰੂ ਹੀ 3 ਵਜੇ ਹੋਣਗੇ ਜਾਂ 2 ਵਜੇ ਹੋਣਗੇ ਜਾਂ 4 ਵਜੇ ਹੋਣਗੇ। ਹੁਣ ਉੱਥੇ ਮੋਹਰ ਸਿੰਘ ਵਾਲੇ ਕਿੰਨੇ ਵਜੇ ਨਿਬੜ ਗਿਆ ਸੀ?
ਹਾਂ ਬਾਈ, 8 ਟੀਮਾਂ ਹੀ ਉੱਥੇ।
ਟਾਈਮ ਨਾਲ ਹੀ ਨਿਬੜ ਗਿਆ ਸੀ ਉਹ।
ਹਾਂ ਬਾਈ,
ਇਹ ਹੁਣ ਫਿਰ ਇਹ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਨਾ ਥੋੜ੍ਹੇ ਜਿਹੇ ਸਾਡੇ ਪਿੰਡ ਟੂਰਨਾਮੈਂਟ ਹੁੰਦਾ ਹੁੰਦਾ ਸੀ, ਲਾਈਟਾਂ ਲੱਗਦੀਆਂ ਨਹੀਂ ਹੁੰਦੀ, ਟਾਈਮ ਨਾਲ ਨਿਬੜ ਜਾਂਦਾ ਸੀ, ਦਿਨ ਖੜੇ ਖੜੇ। ਉਹ ਹੁੰਦਾ ਵੀ 3-3 4-4 ਦਿਨ ਦਾ 3-3 ਦਿਨ ਦਾ ਟੂਰਨਾਮੈਂਟ ਹੁੰਦਾ।
ਹਾਂ ਬਾਈ, ਪਹਿਲਾਂ ਫਰਕ, ਕਿਉਂਕਿ ਹਰ ਇੱਕ ਚੀਜ਼ ਫਰਕ ਪੈਂਦਾ। ਪਹਿਲਾਂ ਸਾਡੇ ਪਿੰਡ ਬਾਈ 3 ਦਿਨ ਦਾ ਟੂਰਨਾਮੈਂਟ ਹੁੰਦਾ ਜੀ।
ਟੀਮਾਂ ਬਹੁਤ ਹੁੰਦੀਆਂ ਸੀ, ਗਹਿਲਾਂ ਦੀ ਟੀਮ ਬਹੁਤ ਵਧੀਆ ਹੁੰਦੀ ਸੀ।
ਓਕੇ।
ਉਹ ਕਿਹੜਾ ਛਿੰਦਾ ਖੇਡਦਾ ਸੀ, ਵੀਰੀ ਹੋਰੀ ਖੇਡਦੇ ਹੁੰਦੇ ਸੀ, ਬਿੰਦਰ ਹੋਰੀ।
ਸੰਦਾ ਗਲਾ ਪੀਰੀ ਹੋਣੀ ਤੇ ਇੱਕ ਉਹ ਬਿੰਦਰ ਖੇਡਦੇ, ਇੱਕ ਉਹਨਾਂ ਚ ਕਾਲਾ ਹੁੰਦਾ ਸੀ, ਇਹ ਹੁੰਦੇ ਸੀ ਮਤਲਬ
ਹਾਂ, ਮੇਰੇ ਪਿੰਡ ਦੀ ਟੀਮ ਬਹੁਤ ਚੰਗੀ ਹੁੰਦੀ ਸੀ ਮੂਮ ਦੀ।
ਮੋਮ ਦੀ। ਹਾਂ ਬਾਈ,
ਚੱਕਰ ਦੀ ਟੀਮ ਬਹੁਤ ਚੰਗੀ ਹੁੰਦੀ ਸਾਡੇ ਇਲਾਕੇ 'ਚ।
ਥੋੜਾ ਦਾ ਪ੍ਰਮੋਟਰ ਵੀ ਤਕੜਾ, ਜਿਵੇਂ ਜੱਗੇ ਬਾਈ, ਚੱਕਰ ਵਾਲੇ ਹੋਏ ਜੱਗੇ ਬਾਈ ਹੁਣੀ।
ਹਾਂ ਹਾਂ, ਹਠੂਰ ਦੀ ਟੀਮ ਸਾਡੇ ਪਿੰਡ ਕੇ ਸਾਡੇ ਚੱਕ ਆ ਵੀ ਸਾਡਾ ਏਰੀਆ ਹੀ ਆ।
ਹਾਂ,
ਕਿਹੜਾ ਅਚਰਾਲ ਦੀ ਟੀਮ, ਝੋਲਡਾਂ ਦੀ ਟੀਮ, ਬੱਸੀਆਂ ਦੀ ਟੀਮ, ਕੇਰਾਂ ਜੇ ਗਾਗੇ ਵਾਲੇ ਪਿੰਡ ਦੀ ਬਹੁਤ ਸੋਹਣੀ, ਰਾਏਕੋਟ ਦੀ ਟੀਮ ਤੇ ਜਲਾਲ ਦੀ ਵਾਲ ਦੀ ਟੀਮ ਕਿੰਨੀ ਵਧੀਆ ਟੀਮ ਹੁੰਦੀ।
ਅਚਰ ਵਾਲਾ, ਰਾਏਕੋਟ ਦੀ ਟੀਮ ਬਹੁਤ ਸੋਹਣੀ। ਹਾਂ, ਜਲਾਲ ਦੀ ਵਾਲ ਦੀ ਹੋ ਗਿਆ ਤੇ ਦੌਧਰ ਦੀ ਟੀਮ ਹੋ ਗਈ ਆ।
ਹਾਂ ਵਧੀਆ, ਹਰ ਇੱਕ ਪਿੰਡ ਦੀ ਟੀਮ ਸੀ, ਹਰ ਇੱਕ ਪਿੰਡ ਦੀ ਟੀਮ ਸੀ।
ਹਾਂ ਹਾਂ
ਹੁਣ ਮੈਂ ਕਹਿਣਾ ਸਾਡੇ ਇਲਾਕੇ 'ਚ ਮੈਂ ਕਹਿੰਦਾ ਇੱਕ ਤਾਂ ਮੁੰਡਾ ਖੇਡਦਾ ਗੁਰਮਾ ਦਾ,
ਹਾਂ ਬਾਈ।
ਮਹਿਲ ਕਲਾਂ ਦੇ ਵੀ ਮੁੰਡੇ ਖੇਡਦਾ ਨਾ, ਕੁਤਬੇ ਦੇ ਹੈਗੇ ਆ,
ਹਾਂ, ਮਹਿਲ ਕਲਾਂ ਦੇ ਹੋ ਗਏ, ਕੋਤਬੇ ਦੇ ਆ ਗਏ,
ਜਾਣੀ ਚੱਕ ਭਾਈ ਕੇ ਦੇ ਹੈਗੀ ਆ ਟੀਮ,
ਚੱਕ ਭਾਈ ਗਿਆ। ਨਹੀਂ ਤੁਹਾਡੇ ਚਲੋ ਟੀਮਾਂ, ਕਿਉਂਕਿ ਮੈਂ ਇਹੀ ਆਪਣਾ ਰੀਜਨ ਆ ਵੀ ਆਪਣੇ ਮਾਲਵੇ ਦੀ ਕਬੱਡੀ ਪਤਾ ਨਹੀਂ ਦੱਬੀ ਜਾ ਰਹੀ ਆ, ਪਤਾ ਨਹੀਂ ਆਪ ਨਹੀਂ ਉੱਠਦੇ। ਇਹ ਕਾਰਨ ਬਾਈ ਕੀ ਕਹਿ ਸਕਦੇ ਹੋ ਤੁਸੀਂ ਇਹ ਪਰਸ ਬਾਈ? ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਸੀਨੀਅਰ ਹੋ, ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ। ਕਮੈਂਟੇਟਰ ਵੀ ਆਪਣੇ ਮਾਲਵੇ ਦੇ ਉੱਠ ਨਹੀਂ ਰਹੇ, ਆਪਣੇ ਪ੍ਰਮੋਟਰ ਨਹੀਂ ਉੱਠ ਰਹੇ, ਆਪਣੇ ਚਲੋ ਹੈਗੇ ਸੀ ਬੈਠ ਗਏ, ਹਨਾ।
ਪ੍ਰਮੋਟਰ ਨਹੀਂ ਹੈਗਾ, ਬਹੁਤ ਘੱਟ।
ਇਹ ਕਾਰਨ ਕੀ ਹੋ ਸਕਦਾ ਬਾਈ? ਨਾ ਤਾਂ ਕੋਈ ਕਬੱਡੀ ਦਾ ਪਲੇਅਰ ਆਪਣਾ ਉੱਠ ਰਿਹਾ। ਹੁਣ ਸਾਡੇ ਪਿੰਡੋਂ ਟੀਮ ਉੱਠੀ ਆ ਬਾਈ, ਬਹੁਤ ਜ਼ੋਰ ਲਾਇਆ ਪਿੰਡ ਨੇ ਸਾਡੇ ਪਿੰਡ ਦਾ।
ਉਹ ਕੁਛ ਨਾ ਕਾਰਨਾਂ ਕਰਕੇ ਆਪਸੀ ਆਪ ਹੀ ਇਹਨਾਂ ਨੇ ਬੰਦਿਆਂ ਨੇ ਇੱਕ ਚੀਜ਼ ਕਰੀ ਬਈ ਖਾਨੀ ਕਬੱਡੀ 'ਚ ਨਸ਼ਾ।
ਓਕੇ, ਤੁਸੀਂ ਕਿਵੇਂ ਦੇਖਦੇ ਹੋ ਬਾਈ ਇਹ ਚੀਜ਼ ਨੂੰ?
ਮੈਂ ਤਾਂ ਵੀਰੇ ਮੈਂ ਤਾਂ ਕੋਈ ਦੇਖਿਆ ਦੁੱਖਿਆ ਨਹੀਂ, ਮੈਂ ਤੈਨੂੰ ਕਹਦਾ, ਮੈਂ ਤਾਂ ਜੇ ਅਮਰੀਕ ਨਾਲ ਜਾਣਾ ਉਹਦੀ ਗੱਡੀ 'ਚ ਬੈਠਾ ਰਹਿਣਾ ਹੁੰਦਾ। ਪਲੇਅਰ ਜਾਣਦੇ ਹੈਗੇ ਆ, ਵਧੀਆ ਭਰਾਵਾਂ ਵਾਲੀ ਗੱਲ ਆ, ਆਪਣੇ ਹੱਥ ਮਿਲਾ ਕੇ ਚਲੇ ਜਾਂਦੇ ਆ।
ਹਾਂ, ਤੁਹਾਡਾ ਬੂਟਿਆਂ ਨਾਲ ਵੀ ਬਹੁਤ ਬਹੁਤ ਜ਼ਿਆਦਾ ਪ੍ਰੇਮ ਆਣਾ ਉਮਰ ਨੇ ਬਾਈ ਨਾਲ।
ਬੂਟਾ ਹਾਂ, ਉੱਦਾਂ ਹੀ ਬੂਟਾ ਉੱਥੇ ਗਿਆ ਸੀ।
ਬਾਈ ਨੇ ਤੇ ਬਹੁਤ ਸੋਹਣਾ ਬੋਲਿਆ ਜਿਹਨੇ ਤੁਸੀਂ ਸ਼ੇਅਰ ਲਿਖ ਲਿਖ ਭੇਜੇ।
ਹਾਂ ਹਾਂ
ਪਰ ਹਸਮੁਖ ਜਿਵੇਂ ਅਮਰੀਕ ਹੋਇਆ ਜਾਂ ਹੋਰ ਬਹੁਤ ਜ਼ਿਆਦਾ ਕਮੈਂਟੇਟਰ ਆ, ਹੁਣ ਆਪਾਂ ਨਾਂ ਕਿਹਦਾ ਕਿਹਦਾ ਲਈਏ, ਬਾਕੀ ਸਾਰੇ ਆਪਣੇ ਚਲੋ ਆਪਾਂ ਕਹਿ ਦਈਏ ਵੀ ਇੱਕ ਆਪਣੇ ਸਤਿਕਾਰਯੋਗ ਵੀਰ ਨੇ ਸਾਰੇ, ਹਨਾ, ਵੀ ਜੋ ਕਬੱਡੀ ਤੋਂ ਚਲੋ ਆਪਾਂ ਇਹ ਕਹਿ ਸਕਦੇ ਵੀ ਕਬੱਡੀ ਅਸੀਂ ਕਬੱਡੀ ਤੋਂ ਨਹੀਂ ਖਾਂਦੇ, ਕਬੱਡੀ ਸਾਡੇ ਘਰ ਪਾਲਦੀ ਆ।
ਬਿਲਕੁਲ ਬਿਲਕੁਲ ਸੱਚ ਹੈ, ਇਹ ਤਾਂ ਕੋਈ ਸ਼ੱਕ ਹੀ ਨਹੀਂ। ਬਹੁਤ ਬਣਾਇਆ ਕਬੱਡੀ ਨੇ, ਦਿੱਤਾ ਬਹੁਤ ਕੁਛ।
ਹਾਂ ਬਾਈ,
ਮੈਂ ਉਦੋਂ ਜੱਗੂ ਆਇਆ, ਮੈਂ ਵੀ ਉਹਨੂੰ ਆਖਿਆ, ਮੈਂ ਕਿਹਾ ਯਾਰ ਵੀ ਤੂੰ ਖੇਤੀ ਕਰਦਾ ਸੀ? ਕਹਿੰਦਾ ਨਹੀਂ ਬਾਈ, ਇੰਨੀ ਜ਼ਮੀਨ ਤਾਂ ਆਪਣੇ ਕੋਲ ਹੈ ਨਹੀਂ।
ਜੱਗੂ ਨੂੰ ਪੁੱਛਿਆ।
ਮੈਂ ਕਿਹਾ ਅੱਛਾ, ਫਿਰ ਖੇਡਦਾ? ਕਹਿੰਦਾ ਮੈਂ ਖੇਡਦਾ ਹੁੰਦਾ ਸੀ, ਕਹਿੰਦਾ ਬਸ ਮੈਂ ਵਧੀਆ ਖੇਡ ਜਾਂਦਾ ਸੀ।
ਹਾਂ
ਫਿਰ 2 ਕੁ ਸਾਲਾਂ 'ਚ ਪਤਾ ਹੀ ਨਹੀਂ ਕੀ ਹੋ ਗਿਆ। ਹੈ ਵੀ ਸੱਚ ਆ ਇਹ, ਜਦੋਂ ਉਹਨੇ ਹੱਥ ਫੜ ਲਿਆ ਫਿਰ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ।
ਬਾਈ, ਸੱਚ ਆ। ਹਾਂ ਕਿਹੜਾ ਨਾ ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਅਸੀਂ ਅਹਿਮਦਪੁਰ ਇਹਨੂੰ ਜੱਗੂ ਨੂੰ ਪਹਿਲੀ ਵਾਰ ਗੱਡੀ ਦਿੱਤੀ, ਅਲਟੋ ਗੱਡੀ, ਪਿੰਡ ਵਾਲਿਆਂ ਨੇ ਸਨਮਾਨ ਕਰੀ ਅਹਿਮਦਪੁਰ ਮੇਲੇ ਤੇ ਬਈ। ਉਦੋਂ ਇਹ ਵੀ ਮਤਲਬ ਚੱਲਿਆ ਚੱਲਿਆ ਸੀ ਬਾਬੇ। ਉਦੋਂ ਬਾਅਦ ਤਾਂ ਇਹਨੇ ਜਦੋਂ ਇਹਨੂੰ ਗੱਡੀ ਮਿਲ ਗਈ ਬਾਈ, ਉਦੋਂ ਬਾਅਦ ਤਾਂ ਇਹਨੇ ਲੰਬੀ ਠਾਲਤੀ ਲੋਕਾਂ ਦੀ ਬਾਈ। ਹਾਂ ਬਾਈ, ਮੁੰਡਾ ਬਹੁਤ ਨਾਈਸ ਆ, ਜਿਵੇਂ ਮਰਜੀ ਆ।
ਹੌਸਲਾ ਤਾਂ ਹੁੰਦਾ।
ਕਈ ਬੰਦੇ ਕਹਿੰਦੇ ਗਰਾਊਂਡ 'ਚ ਬਾਈ ਜੱਗੂ ਐ ਕਰਦਾ, ਬਾਈ ਮੈਂ ਕਈਆਂ ਨੂੰ ਕਹਿ ਦੇਣਾ ਵੀ ਬਾਈ ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ
ਉਹ ਇਹ ਤਾਂ ਇਹਨਾਂ ਚੀਜ਼ਾਂ ਦਾ ਹਿੱਸਾ ਯਾਰ, ਆਪਾਂ ਭੁੱਲ ਗਏ, ਮੇਰੀ ਗੱਲ ਨਹੀਂ ਸਮਝਦਾ। ਹੋਰ ਭਲਵਾਨੀ ਕਾਹਦੀ ਹੁੰਦੀ ਹੈ ਚੀਜ਼? ਜੇ ਕੋਈ ਜਿੱਤ ਕੇ ਬੰਦਾ, ਜੇ ਕੋਈ ਫੜ ਕੇ ਬੰਦਾ ਥਾਪੀ ਮਾਰ ਦੂ ਜਾਂ ਐਂ ਕਰ, ਉਹ ਇਹ ਤਾਂ ਇਹਨਾਂ ਚੀਜ਼ਾਂ ਦਾ ਹਿੱਸਾ, ਆਪਾਂ ਸਮਝਦੇ ਨਹੀਂ ਇਹ ਗੱਲ ਨੂੰ।
ਹਿੱਸਾ।
ਹੁਣ ਉਹਦੇ ਜੇ ਇਹ ਊਂ ਹੀ ਹੱਸੀ ਜਾਣਗੇ
ਫਿਰ ਲੋਕ ਕਹਿਣਗੇ ਵੀ ਰਲ ਕੇ ਖੇਡਦੇ ਆ,
ਨਾ ਨਾ ਹਾਂ ਰਲ ਕੇ ਖੇਡਦੇ, ਫਿਰ ਉਹਨਾਂ ਜ਼ੋਰ ਹੀ ਨਹੀਂ ਵੱਜਣਾ।
ਵੱਜਦਾ ਨਹੀਂ ਬਾਈ। ਹੁਣ ਤੁਸੀਂ ਕਮਾਲਪੁਰੇ ਮੈਚ ਦੇਖਿਆ ਜੀ ਬਾਈ?
ਹਾਂ
ਕਮਾਲਪੁਰੇ ਦੇਖੋ ਕਿੰਨਾ ਕਿੰਨਾ ਜ਼ਿਆਦਾ ਹਾਰਡ ਮੈਚ ਲੱਗਿਆ ਇਹਨਾਂ ਦਾ। ਹੋਰ ਬਾਈ ਕੀ ਬਣਦਾ ਅੱਜ ਕੱਲ੍ਹ?
ਬਸ ਠੀਕ ਹੈ, ਵਧੀਆ
ਕੋਈ ਨਵਾਂ ਸ਼ੇਅਰ ਲਿਖਿਆ ਬਾਈ ਕੋਈ ਕਬੱਡੀ ਤੇ ਕੋਈ?
ਚੱਲ। ਹਾਂ ਲਿਖੇ ਤਾਂ ਬਹੁਤ ਪਏ ਆ, ਪਰ ਉਹ ਹੁਣ ਭੇਜਣ ਜੇ ਨੂੰ ਜੀ ਨਹੀਂ ਕਰਦਾ।
ਅੱਛਾ ਬਾਈ,
ਹਮ ਭੇਜੇ ਲੱਖੀ ਵਾਲਾ, ਹੁਣ ਦੇਖਦੇ ਹੌਲੀ ਹੌਲੀ ਬੰਦਾ ਸੈੱਟ ਹੋ ਜਾਂਦਾ।
ਅੱਛਾ। ਹਾਂ ਬਾਈ, ਇੱਕ ਚਲੋ ਹਨਾ, ਇੱਕ ਜਿਵੇਂ ਕਹਿੰਦੇ ਵੀ ਇੱਕ ਭਰਾ ਭਰਾ ਦੀਆਂ ਬਾਹਾਂ ਹੁੰਦੇ ਨੇ ਹਨਾ, ਤੁਹਾਡਾ ਬਹੁਤ ਜ਼ਿਆਦਾ ਨੇੜਤਾ ਸੀ।
ਬਹੁਤ
ਚਲੋ ਪ੍ਰਮਾਤਮਾ ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ, ਪ੍ਰਮਾਤਮਾ ਕਰਦਾ ਤਾਂ ਉਵੇਂ ਹੀ ਆ।
ਕੱਲ੍ਹ ਗਿਆ ਮੈਂ, ਮੇਰੇ ਨਾਲ ਸੀ ਜਲਾਲ ਦੀ ਹਲ ਤੋਂ ਬੇਅੰਤ।
ਓਕੇ,
ਮੈਂ ਕਿਹਾ ਯਾਰ ਕਿਸੇ ਹਿਸਾਬ ਨਾਲ ਇਹ ਗੱਲ ਝੂਠ ਨਹੀਂ ਹੋ ਸਕਦੀ ਯਾਰ ਵੀ ਲੱਖੀ ਤਾਂ ਹੈਗਾ। ਹੂੰ
ਮਨ ਨੂੰ ਮਨ ਮੰਨਦਾ ਜਾਂ ਨਹੀਂ ਬਾਈ?
ਨਾ।
ਮੈਂ ਨਾ ਸਾਡੇ ਲਵੇ ਟੂਰਨਾਮੈਂਟ ਹੋਣਾ ਸੀ ਬੜੀ, ਉਹ ਮੈਨੂੰ ਕਹਿੰਦੇ ਵੀ ਉਹਨੇ ਟੂਰਨਾਮੈਂਟ ਕਰਾਉਣਾ ਇਹਦਾ ਆਪਣੇ ਕ੍ਰਿਕਟ ਦਾ ਬਾਈ, ਤੇ ਮੈਨੂੰ ਕਹਿੰਦੇ ਵੀ ਅਸੀਂ ਕਮੈਂਟੇਟਰ ਕਰਨਾ।
ਹੂੰ ਹੂੰ
ਪਿਛਲੇ ਸਾਲ ਵੀ ਉਹਨਾਂ ਨੇ ਰਾਜਾ ਹੀਰਾ ਕਰਿਆ ਸੀ।
ਅੱਛਾ, ਰਾਜਾ ਹੈਗਾ ਭਾਈ ਆਪਣਾ।
ਹਾਂ ਹਾਂ, ਤੇ ਉਹ ਕਹਿੰਦੇ ਵੀ ਐਤਕੀ ਅਸੀਂ ਲੱਖੀ ਕਰਨਾ ਯਾਰ। ਉਹ ਬੰਦੇ ਨੇ ਮੈਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ ਪਾਪਾ।
ਹੂੰ
ਮੈਂ ਲੱਖੀ ਨੂੰ ਫੋਨ ਕਰਿਆ। ਮੈਂ ਉਹ ਕਈ ਵਾਰੀ ਜਦੋਂ ਨੰਬਰ ਉਹ ਡਾਇਲ ਕੀਤਾ, ਅੱਜ ਵੀ ਮੈਂ ਉਹ ਚਲੋ ਹਨਾ ਇੱਕ ਮਨ ਨੂੰ ਹੁੰਦਾ, ਮੈਂ ਉਹਨੂੰ ਫੋਨ ਕਰਿਆ ਲੱਖੀ ਨੂੰ। ਮੈਂ ਕਿਹਾ ਲੱਖੀ ਬਈ ਵੀ ਆਪਣੇ ਟੂਰਨਾਮੈਂਟ ਆ ਬੜੀ, ਵੀ ਤੈਂ 3 ਦਿਨ ਆਉਣਾ।
ਹੂੰ
ਕਹਿੰਦਾ ਜਾਨ ਕੋਈ ਚੱਕਰ ਨਹੀਂ। ਮੈਂ ਕਿਹਾ ਵੀ ਪੈਸੇ? ਕਹਿੰਦਾ ਯਾਰ ਫਿਰ ਨਹੀਂ ਮੈਂ ਆਉਂਦਾ।
ਆਈ ਆ।
ਮੈਂ ਲੱਖੀ ਗੱਲ ਕੀ ਹੈ? ਕਹਿੰਦਾ ਯਾਰ ਤੈਂ ਕਹਿਤਾ ਵੀ ਤੇਰਾ ਟੂਰਨਾਮੈਂਟ ਹੋਇਆ ਕਿ ਮੇਰਾ ਹੋਇਆ ਯਾਰ, ਮੈਨੂੰ ਕਹਿੰਦਾ।
ਹੂੰ
ਪਰ ਮੈਂ ਉਹ ਟੂਰਨਾਮੈਂਟ ਕਮੇਟੀ ਨੇ ਰੱਖਣਾ ਸੀ, ਮੈਂ ਹਫ਼ਤੇ ਬਾਅਦ ਹੀ ਆਹ ਕੁਛ ਹੋ ਗਿਆ।
ਇਹ ਵੀ ਸੱਚ।
ਮੈਨੂੰ ਵੀ ਮੈਂ ਬਾਈ ਜਗਨੰਦਨ ਆਪਣਾ ਕਾਲ ਕਰਦਾ, ਜਗਨੰਦਨ ਮੈਂ ਇਹਦੀ ਪੋਸਟ ਦੇਖੀ ਉਹਨੇ ਸਵੇਰੇ ਪਾਈ ਬਰਥਡੇ ਦੀ।
ਮੈਂ ਉਹਦੀ ਦੁਕਾਨ ਤੇ ਜਾ ਕੇ ਆਉਂਦੀ, ਮੈਂ ਬਹੁਤ ਗਰੀਬ ਘਰੋਂ ਆ, ਜਗਨੰਦਨ।
ਹਾਂ ਬਾਈ, ਜਗਨੰਦਨ ਨੇ ਪੋਸਟ ਪਾਈ ਹੈਪੀ ਬਰਥਡੇ ਦੀ।
ਹੂੰ
ਇੱਕ ਪਿਛਲੇ ਸਾਲ ਮੈਂ ਲੱਖੀ ਦੀ ਪੋਸਟ ਨਹੀਂ ਪਾਈ, ਲੱਖੀ ਨੇ ਮੈਨੂੰ ਫੋਨ ਲਾ ਕੇ ਗਾਲਾਂ ਕੱਢੀਆਂ, ਕਹਿੰਦਾ ਅਸੀਂ ਬੰਦੇ ਨਹੀਂ ਯਾਰ।
ਹੂੰ
ਮੈਂ ਵੀ ਕਿਉਂ? ਕਹਿੰਦਾ ਤੈਂ ਮੈਨੂੰ ਬਰਥਡੇ ਵਿਸ਼ ਨਹੀਂ ਕੀਤਾ, ਤਾਂ ਮੇਰੀ ਪੋਸਟ ਨਹੀਂ ਪਾਈ। ਪਰ ਐਤਕੀ ਮੈਂ ਉੱਠਣ ਸਾਰ ਜੱਗੀ ਦੀ ਜਦੋਂ ਪੋਸਟ ਪਾਈ, 20 ਮਿੰਟਾਂ ਬਾਅਦ ਉਹ ਪੋਸਟ ਡਿਲੀਟ ਹੋ ਕੇ ਜਦੋਂ ਜਗਨੰਦਨ ਨੇ ਪਾਈ ਵੀ RIP Lakhi bro. ਬਾਈ ਸੱਚ ਪੁੱਛੇ ਨਾ ਉਹ ਚੀਜ਼ ਹੀ ਨਹੀਂ, ਜਿਵੇਂ ਕਹਿੰਦੇ ਵੀ ਧਰਤੀ ਪੈਰੋਂ ਖਿਸਕ ਗਈ ਵੀ ਯਾਰ ਆਹ ਕੀ ਹੋ ਗਿਆ। 15 ਮਿੰਟ ਪਹਿਲਾਂ ਜਨਮ ਦਿਨ ਦੀ ਪੋਸਟ ਦੇਖੀ, 10 ਮਿੰਟਾਂ ਬਾਅਦ ਬਈ RIP post ਵੇਖੀ ਵੀ ਲੱਖੀ ਨਹੀਂ ਰਿਹਾ।
ਮੈਨੂੰ ਪਤਾ ਤਾਂ ਲੱਗ ਗਿਆ ਜੀ।
ਉਸੇ ਦਿਨ ਜਨਮ ਹੋਣਾ, ਉਸੇ ਦਿਨ ਉਹਨੂੰ ਲੈ ਜਾਣਾ, ਕਿੱਡਾ ਪਰਮਾਤਮਾ ਦੀ ਖੇਡ ਆ ਬਈ ਇਹ।
ਸੱਚ ਆ।
ਸਿਆਣੇ ਕਹਿੰਦੇ ਵੀ ਜਿਉਣਾ ਝੂਠ ਹੈ, ਮਰਨਾ ਸੱਚ ਆ।
ਬਿਲਕੁਲ। ਬਸ ਇਹ ਹੋ ਗਿਆ, ਬਸ ਇਹ ਕੁਛ ਕਰ ਨਹੀਂ ਸਕਦੇ,
ਜੋ ਬਾਕੀ ਬਾਈ ਪਰਮਾਤਮਾ ਨੂੰ।
ਉਹ ਆਵਾਜ਼ਾਂ ਖਤਮ ਹੋ ਜਾਂਦੀਆਂ।
ਹਾਂ ਬਾਈ,
ਮੈਂ ਉਹਨੂੰ ਸ਼ੇਅਰ ਵੀ ਉਹੋ ਜਿਹੇ ਭੇਜ ਕੇ ਹਟਿਆ, ਹੁਣ ਮੈਨੂੰ ਉਹ ਕਿੰਨਾ ਲੱਗਿਆ, ਤਸਵੀਰਾਂ ਕਿਉਂ ਨਹੀਂ ਬੋਲਦੀਆਂ।
ਹਾਂ ਬਾਈ, ਉਹ ਤੁਸੀਂ ਉਹ ਲੱਖੀ ਦੇ ਬਹੁਤ ਦਿਲ ਦੇ ਨੇੜੇ ਸੀ। ਮੈਂ ਲੱਖੀ ਦੀ ਇੱਕ ਇੰਟਰਵਿਊ ਵੇਖੀ, ਇੱਕ ਉਹਨੇ ਪੁੱਛਿਆ, ਪੋਡਕਾਸਟ ਚੱਲਦੀ ਹੈ ਲੱਖੀ ਦੀ, ਉਹਨੇ ਜਦੋਂ ਪੁੱਛਿਆ ਉਹਨੇ ਤੁਹਾਡਾ ਨਾਮ ਲਿਆ ਵੀ ਬਾਈ ਦਾ ਲਿਖਿਆ, ਪਾਰਸ ਦਾ ਲਿਖਿਆ ਹੋਇਆ।
ਹੂੰ
ਉਹ ਬਾਈ ਉਹ ਸ਼ੇਅਰ ਕਿਵੇਂ ਜੀ ਬਾਈ ਮਾੜਾ ਜਿਹਾ?
ਸੀਗਾ, ਜ਼ਿੰਦਗੀ ਦੀ ਮਾਲਾ ਚੋਂ ਟੁੱਟ ਕੇ ਮਣਕੇ ਰੰਗ ਬਰੰਗੇ, ਕਿੰਨੀਆਂ ਹੀ ਯਾਦਾਂ ਨਾਲ ਲੈ ਗਏ ਵੇਲੇ ਲੰਘੇ, ਮਹਿਫਲ ਸੁੰਨੀ ਕਰ ਗਏ ਯਾਰ ਸੀ ਸਾਡੇ ਹੀਰੇ, ਕਿੱਥੇ ਆ ਕੇ ਬਦਲ ਗਈ ਤੂੰ ਚੰਦਰੀਏ ਤਕਦੀਰੇ, ਲੋਕ ਤਾਂ ਤੁਰ ਜਾਂਦੇ ਨੇ ਪਰ ਯਾਦਾਂ ਨਹੀਂ ਕਦੇ ਮਰੀਆਂ, ਸਮੇਂ ਸਮੇਂ ਤੇ ਰਹਿਣ ਪਾਰਸਾ ਸਾਨੂੰ ਰੋਲਦੀਆਂ, ਤੇਰੇ ਉੱਤੇ ਸ਼ਿਕਵਾ ਰਹੂ ਰੱਬਾ, ਤਸਵੀਰਾਂ ਕਿਉਂ ਨਹੀਂ ਬੋਲਦੀਆਂ, ਤਸਵੀਰਾਂ ਕਿਉਂ ਨਹੀਂ ਬੋਲਦੀਆਂ।
ਪਰ ਬਾਈ ਜਦੋਂ ਇਹ ਲੱਖੀ ਜਾਂ
ਬਹੁਤ ਲੱਗੀਆਂ, ਬਹੁਤ ਜ਼ਿਆਦਾ ਉਹਦੇ ਫੋਟੋ ਲਾ ਲਾ ਕੇ ਹੀ ਸ਼ੇਅਰ ਉਹਦਾ ਹੀ ਬੋਲਿਆ ਵਾ ਲੱਗਿਆ ਬਹੁਤ ਜ਼ਿਆਦਾ।
ਕੀ ਕਦੇ ਬੰਦੇ ਨੇ ਸੋਚਿਆ ਵੀ ਮੇਰਾ ਸ਼ੇਅਰ ਹੀ ਮੈਂ ਬੋਲ ਕੇ ਵੀ ਲੋਕ ਮੇਰੇ ਦੀ ਬਾਈ?
ਜਿਹੜਾ ਕੁਛ ਸੋਚਦੇ ਆ ਉਹ ਨਹੀਂ ਹੁੰਦਾ ਮਣੀ, ਜੇ ਜੋ ਕੁਛ ਹੋਣਾ ਉਹ ਹੁੰਦਾ।
ਓਕੇ ਬਾਈ,
ਜੋ ਹੋਣਾ ਹੀ ਹੁੰਦਾ, ਜੋ ਯਾਦ ਚੇਤੇ ਨਹੀਂ ਉਹੀ ਹੋਣਾ। ਹੁਣ ਮੈਂ ਲੱਖੀ ਨਾਲ ਗੱਲ, ਮੈਂ ਕਿਹਾ ਲੱਖੀ ਤੁਰਨਾ ਇਕੱਲੇ ਨੂੰ ਪੈਂਦਾ। ਜਦੋਂ ਤੁਸੀਂ ਮਿਹਨਤ ਕਰ ਲਈ, ਕਰੀ ਗਏ ਕਰੀ ਗਏ, ਲੱਗੇ ਰਹੇ ਲੱਗੇ ਰਹੇ ਲੱਗੇ ਰਹੇ, ਫਿਰ ਤੁਹਾਡੇ ਪਿੱਛੇ ਭੀੜ ਆਪਦੇ ਆਪ। ਮੈਨੂੰ ਬਹੁਤ ਕਮੇਟੀਆਂ ਦੇ ਫੋਨ ਆਇਆ ਬਈ ਲੱਖੀ ਕਿਹੜੇ ਦਿਨ ਵਿਹਲਾ ਸੀ ਟੂਰਨਾਮੈਂਟ ਰੱਖਣਾ। ਇੱਥੋਂ ਤੱਕ ਮਤਲਬ ਹੁਣ ਤਾਂ ਗੱਲ ਬਣ ਗਈ ਸੀ। ਤੇ ਪਰ ਉਹ ਇੱਕਦਮ ਹੀ ਸਾਰਾ ਉੱਦਾਂ ਗਏ, ਘਰੇ ਗਏ। ਮਾਤਾ ਕਹਿੰਦੀ ਵੀ ਜਿੱਦੇ ਕਮਰੇ 'ਚ ਫੋਟੋਆਂ ਲਾਉਂਦਾ ਸੀ, ਪਹਿਲਾ ਕਮਰਾ ਨਹੀਂ ਇੱਧਰਲੇ ਪਾਸੇ, ਕਹਿੰਦੀ ਮੈਨੂੰ ਕਹਿੰਦਾ ਮਾਂ ਆ ਕੇ ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਫੋਟੋਆਂ।
ਹਾਂ ਬਾਈ ਹਾਂ,
ਉਹਨੇ ਸਾਰੀਆਂ ਫੋਟੋਆਂ ਕਮਰੇ 'ਚ ਚਿਣਤੀਆਂ ਆਪਦੇ। ਕਹਿੰਦੀ ਹੁਣ ਵੜਨ ਨੂੰ ਜੀ ਨਹੀਂ ਕਰਦਾ ਉੱਥੇ,
ਵਾਹਿਗੁਰੂ।
ਹੁਣ ਕਹਿੰਦੀ ਗੇਟ ਨਹੀਂ ਖੁੱਲਦਾ ਉਹਦਾ। ਬਾਕੀ ਛੋਟਾ ਬੱਚਾ ਫਤਿਹ ਆ, ਉਹਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ।
ਨਹੀਂ ਦਿੱਤੇ ਜਾਂਦੇ ਬਾਈ।
ਤੇ ਫਿਰ ਬਾਕੀ ਮੈਂ ਇੰਨਾ ਜ਼ਰੂਰ ਕਹਿਣਾ ਵੀ ਜਾਇਆ ਜ਼ਰੂਰ ਕਰੋ ਜਦੋਂ ਟਾਈਮ ਲੱਗੋ। ਕਹਿੰਦੀ ਪੁੱਤ ਮੈਂ ਤੁਹਾਡੇ 'ਚ ਹੀ ਦੇਖਦੀ ਹਾਂ ਉਹਨੂੰ।
ਹਾਂ, ਕਈ ਬੰਦੇ ਕਹਿ ਜਾਂਦੇ ਆ ਵੀ ਭਾਈ ਸੀ ਭਾਈ ਸੀ, ਪਰ ਬਾਅਦ ਚ ਕੋਈ ਪੁੱਛਦਾ ਨਹੀਂ ਬਾਈ। ਉਹ
ਗੱਲ ਤਾਂ ਉਹੀ ਤਾਂ ਗੱਲ ਆ, ਗੱਲ ਤਾਂ ਬਾਅਦ 'ਚ ਹੀ ਅਸਲ ਦੇ ਵਿੱਚ ਪਤਾ ਤਾਂ ਇਹੀ ਲੱਗਦਾ ਵੀ ਆਪਾਂ ਲੰਮਾ ਕਿੰਨਾ ਚਿਰ ਵਰਤਦੇ ਆ। ਲੋੜ ਵੇਲੇ ਤਾਂ ਸਾਰੇ ਹੀ ਹੁੰਦੇ ਆ ਬਈ ਨਾਲ, ਪਤਾ ਤਾਂ ਫੇਰ ਲੱਗਦਾ ਨਾ ਵੀ ਬਾਅਦ 'ਚ ਕਿਹੜੇ ਕਿਹੜੇ ਖੜਦੇ ਆ।
ਜਾਂਦੇ ਜਾਂਦੇ ਬਾਈ ਕੋਈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ thank you, ਧੰਨਵਾਦ ਤੁਹਾਡਾ ਭਰਾ। ਤੇ ਬਸ ਚੱਲੀ ਜਾਂਦਾ, ਲਿਖੀ ਜਾਂਦੇ ਆ ਜਿੰਨਾ ਕੁ, ਪਰ ਆਹ ਜਿਹੜੇ ਘਾਟੇ ਪਈ ਜਾਂਦੇ ਆ ਇਹ ਬਾਹਲੇ ਵੱਡੇ ਆ ਬਈ। ਪ੍ਰਮਾਤਮਾ ਮਿਹਰ ਕਰੇ ਸਭ ਤੇ, ਸਾਰੇ ਹੱਸਦੇ ਖੇਡਦੇ ਹੀ ਮਿਲਣ। ਤੇ ਬਾਕੀ ਲੱਖੀ ਦੀ ਯਾਦ 'ਚ ਟੂਰਨਾਮੈਂਟ ਆ ਅਕਤੂਬਰ 'ਚ ਕ੍ਰਿਕਟ ਦਾ,
ਅੱਛਾ, ਪਿੰਡ ਕਰਾ ਰਹੇ ਹੋ?
ਪਿੰਡ ਨਾ ਉੱਥੇ ਕਰਾ ਲਹਿਰੇ।
ਅੱਛਾ, ਲਹਿਰੇ ਕਰਾਉਣਾ, ਓਕੇ।
ਤੇ ਉੱਥੇ ਆਏ ਉਹ ਸਾਰੇ, ਮਿਲਦੇ ਆ। ਹੁਣ ਉਹਦੇ ਨਾਲ ਗੱਲਾਂ ਨਹੀਂ ਹੋਣੀਆਂ, ਹੁਣ ਉਹਦੀਆਂ ਗੱਲਾਂ ਹੋਣਗੀਆਂ। ਮਤਲਬ ਕਹਿਣ ਦਾ ਮਤਲਬ ਵੀ ਹੁਣ ਉਹਦੇ ਨਾਲ ਗੱਲ ਨਹੀਂ ਹੋਣੀ,
ਪਰ ਲੱਖੀ ਦੀਆਂ ਗੱਲਾਂ ਹੋਣਗੀਆਂ।
ਉਹਦੀਆਂ ਗੱਲਾਂ ਕਰਿਆ ਕਰਾਂਗੇ।
ਹਾਂ, ਇਹ ਸਾਡਾ ਬਾਈ ਪਾਰਸ ਮੂਮ ਆ ਨਾ, ਚਲੋ ਬਾਈ ਭਾਵੁਕ ਹੋ ਗਿਆ ਕਿਉਂਕਿ ਲੱਖੀ ਲਹਿਰਾ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਨਾ
ਚਲੋ ਸਾਡਾ ਬਾਈ ਲੱਖੀ ਲਹਿਰਾ ਸਾਡੇ ਵਿੱਚ ਨਹੀਂ ਰਿਹਾ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਹਨਾ। ਮੈਂ ਬੇਨਤੀ ਕਰਦਾ ਬਾਈ ਸਾਰਿਆਂ ਨੂੰ, ਜਿਵੇਂ ਬਾਈ ਨੇ ਆਖਿਆ ਵੀ ਬਾਈ ਤੁਸੀਂ ਸਾਰੇ ਲੰਘਦੇ ਵੜਦੇ ਬਾਈ ਬਾਈ ਦੇ ਘਰੇ ਜ਼ਰੂਰ ਜਾਇਆ ਕਰੋ, ਕਿਉਂਕਿ ਪਰਿਵਾਰ ਦਾ ਇੱਕ ਬੇਨਤੀ ਵੀ, ਇੱਕ ਸੁਨੇਹਾ ਵੀ ਆ ਵੀ ਅਸੀਂ ਤੁਹਾਡੇ ਚੋਂ ਲੱਖੀ ਨੂੰ ਦੇਖਦੇ ਹਾਂ। ਕਿਉਂਕਿ ਜਦੋਂ ਕੋਈ
ਜਾਣੀ ਇਹ ਮੈਂ ਵੈਸੇ ਕਹਿਣਾ ਤਾਂ ਟੂਰਨਾਮੈਂਟ ਤੇ ਸੀਗਾ ਇਹ ਗੱਲ, ਚੱਲ ਮੈਂ ਹੁਣ ਕਹਿਣਾ ਵੀ ਜਦੋਂ ਉਹਨਾਂ ਦੇ ਘਰੇ ਵੜ ਗਏ ਨਾ ਆਪਾਂ ਲੱਖੀ ਦੇ ਡੈਡੀ ਨੂੰ ਡੈਡੀ ਕਹਿਣਾ ਆਪਾਂ, ਅੰਕਲ ਨਹੀਂ ਕਹਿਣਾ।
ਮਾਤਾ ਨੂੰ ਆਂਟੀ ਨਹੀਂ ਕਹਿਣਾ, ਮਾਂ ਹੀ ਕਹਿਣਾ ਬਸ।
ਮਾਂ ਕਹਿਣਾ ਬਾਈ,
ਆਪਾਂ
ਉਹਨੂੰ ਜਿਉਂਦਾ ਰੱਖਣਾ,
ਕਿਹਾ ਵਾ ਉਹਨਾਂ ਦਾ ਪੁੱਤ ਮੋੜ ਕੇ ਨਹੀਂ ਲਿਆ ਸਕਦੇ, ਹਾਂ ਉਹਨਾਂ ਨੂੰ ਸਕੂਨ ਦੇ ਸਕਦੇ ਆ।
ਪਰ ਉਹਨੂੰ ਆਪਾਂ ਜਿਉਂਦਾ ਰੱਖਣਾ, ਸਕੂਨ ਦੇ ਸਕਦੇ ਆਪਾਂ ਹਨਾ ਬਾਈ। ਇਹ ਬਾਈ ਨੇ ਬਹੁਤ ਸੋਹਣੀਆਂ ਗੱਲਾਂ ਕਰੀਆਂ ਹਨਾ, ਤੇ ਅਸੀਂ ਬੇਨਤੀ ਵੀ ਕਰਦੇ ਹਾਂ ਬਾਈ ਨੇ ਵੀ ਜਿੰਨੀਆਂ ਗੱਲਾਂ ਕਰੀਆਂ ਨੇ ਬਾਈ ਤੁਸੀਂ ਇਹਨਾਂ ਗੱਲਾਂ ਤੇ ਅਮਲ ਵੀ ਕਰਿਓ। ਬਾਕੀ ਵੱਧ ਤੋਂ ਵੱਧ ਬਾਈ ਦੇ ਘਰੇ ਵੀ ਜਾਓ ਲੱਖੀ ਦੇ ਹਨਾ, ਚਲੋ ਜਿੰਨੇ ਕੁ ਜੋਗੇ ਆ ਬਾਈ ਨਾਲ ਖੜਨਾ ਵੀ ਪੈਣਾ ਆਪਾਂ ਨੂੰ, ਕਿਉਂਕਿ ਬਾਈ ਇੱਕ ਕਬੱਡੀ ਦਾ ਹਿੱਸਾ ਸੀ ਜਾਂ ਕ੍ਰਿਕਟ ਦਾ ਹਿੱਸਾ ਸੀ। ਤੇ ਮੈਂ ਧੰਨਵਾਦ ਕਰਦਾ ਪਾਰਸ ਬਾਈ ਤੇਰਾ ਬਹੁਤ ਬਹੁਤ ਹਨਾ, ਅਸੀਂ ਇੱਕ ਸਾਨੂੰ ਨਿਮਾਣੇ ਜਿਹੇ ਤੁਸੀਂ ਟਾਈਮ ਦਿੱਤਾ।
Thank you, thank you, thank you. ਨਾ ਨਾ, ਮੈਂ ਤਾਂ ਜਮਾਂ ਦੇਸੀ ਬੰਦਾ ਯਾਰ, ਮੈਂ ਇਹੋ ਜਿਹੀ ਗੱਲ ਨਹੀਂ।
ਹਾਂ ਬਾਈ ਇੱਕ ਫੱਕਰ ਬੰਦਾ ਮੈਂ ਦੱਸਦਾ ਕਿਉਂਕਿ।
ਰਵੀ ਵੀ ਐਂ ਆਇਆ ਸੀ, ਰਵੀ ਕਹਿੰਦਾ ਬਾਈ ਮੈਂ ਤੇਰਾ ਸਰਕਲ ਦੇਖਣਾ, ਤੇਰੇ ਫਰੈਂਡ ਕਿਹੋ ਜਿਹਾ ਕੀ ਆ।
ਅੱਛਾ ਬਾਈ, ਅੱਛਾ
ਉਹ ਮੈਂ ਕਿਹਾ ਆ ਜਾ। ਉਹ ਆ ਗਿਆ। ਮੇਰਾ ਕੰਮ ਹੁਣ ਪਸ਼ੂਆਂ ਵਾਲਾ ਤੈਨੂੰ ਪਤਾ, ਮੈਂ ਮੋਟਰਸਾਈਕਲ ਤੇ ਬਿਠਾ ਲਿਆ, ਕਦੇ ਆਹ ਕੱਚੇ ਰਾਹ ਤੇ ਬਾੜ ਲਿਆ, ਕਦੇ ਉਹ ਪਿੰਡ ਜਾ ਵੜੇ, ਕਦੇ ਉਹ ਪਿੰਡ ਜਾ ਵੜੇ।
ਅੱਛਾ,
ਮੈਨੂੰ ਕਹਿੰਦਾ ਬਾਈ ਤੂੰ ਤਾਂ, ਮੈਂ ਕਿਹਾ ਮੈਂ ਤਾਂ ਹੀ ਤੁਰਿਆ ਫਿਰਦਾ, ਆਹੀ ਆ ਸਾਡਾ ਬਸ, ਕੁਛ ਨਹੀਂ ਆ। ਪੈਨ ਹੁੰਦਾ ਕੋਲੇ, ਆ ਪੈਨ ਹੈਗਾ, ਉਹ ਮੂਹਰੇ ਪੈੜ ਪਈ ਹੈ, ਜੇ ਕੋਈ ਆ ਜਾਂਦਾ ਦਿਮਾਗ 'ਚ ਤਾਂ ਲਿਖ ਲਈਦਾ ਬਸ।
ਹਾਂ ਲਿਖ ਲਿਆ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਲਿਖਦੇ ਹੋ ਤੁਸੀਂ।
ਨਹੀਂ, thank you, thank you.
ਠੀਕ ਆ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਅਗਲੀ ਵਾਰ ਤੁਹਾਨੂੰ ਅਸੀਂ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।